ਬਹੁਤ ਬੁਰਾ ਹਾਲ ਹੈ। ਬਹੁਤ ਵਾਰੀ ਪ੍ਰਸ਼ਾਸਨ ਨੂੰ ਹਰ ਚੀਜ਼ ਨੂੰ ਅਸੀਂ ਕਹਿ ਚੁੱਕੇ ਹਾਂ, ਕਾਰਪੋਰੇਸ਼ਨ ਨੂੰ ਕਹਿ ਸਕੇ ਹਾਂ, ਜੇਈ ਸਾਹਿਬ ਨੂੰ ਕਹਿ ਚੁੱਕੇ ਹਾਂ। ਉਹ ਕਹਿੰਦੇ ਸਾਡੇ ਕੋਲ ਮਟੀਰੀਅਲ ਹੈ ਨਹੀਂ, ਸਾਡੇ ਕੋਲ ਵਰਕਰ ਹੈ ਨਹੀਂ, ਸਾਡੇ ਕੋਲ ਕੋਈ ਚੀਜ਼ ਹੈ ਹੀ ਨਹੀਂ।
ਯਾਨੀ ਕਿ ਉਹਨਾਂ ਦਾ ਕਹਿਣਾ ਹੈਗਾ ਵਾ ਕਿ ਗੱਲ ਨਹੀਂ ਕੋਈ ਸੁਣਦਾ, ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਹੱਥ ਜੋੜਦੇ ਆ।
ਉਦੋਂ ਹੱਥ ਜੋੜ ਕੇ ਕਹਿੰਦੇ ਵੋਟਾਂ ਸਾਨੂੰ ਪਾਓ, ਤੇ ਵੋਟਾਂ ਲੈਣ ਜੋਗੇ ਹੀ ਆ, ਕੰਮ ਨਹੀਂ ਕੋਈ ਵੀ ਕਰਾਉਣ ਜੋਗਾ ਹੀ।
ਮੇਰੀ ਬਹਿਸ ਹੋਈ ਹੈ, ਮੈਂ ਕਿਹਾ ਅੱਜ ਸਾਡੇ ਘਰੇ ਕੋਈ ਮਰਗ ਹੋ ਜੇ, ਕੁਛ ਹੋ ਜੇ, ਕਿੱਥੇ ਦਰੀ ਵਿਛਾਈਏ, ਕਿੱਥੇ ਕੀ ਕਰੀਏ?
ਹਾਂ, ਕਿਵੇਂ ਦੇਖਦੇ ਹੋ ਕਿ ਇੰਨੀ ਗੰਦਗੀ ਨੂੰ ਲੈ ਕੇ ਲੋਕ ਇੰਨੇ ਪਰੇਸ਼ਾਨ ਹੋਏ ਪਏ ਨੇ?
ਇਹ ਵੇਖੋ ਜੀ, ਬਰਸਾਤ ਤੋਂ ਪਹਿਲਾਂ ਦਾ ਵੀ ਹਾਲ ਇਹੀ ਹੈ। ਮੈਨੂੰ ਇੱਥੇ ਆਇਆ ਨੂੰ, ਮੇਰਾ ਮਕਾਨ ਨੇੜੇ ਹੀ ਆ, 2 ਸਾਲ ਹੋ ਗਏ ਆ।
ਜੀ
ਉਹ 2 ਸਾਲ ਤੋਂ ਮੈਂ ਦੇਖ ਰਿਹਾ, ਇਹ ਵੋਟਾਂ ਦੀ ਖਾਤਰ ਇੱਥੇ ਆ ਕੇ ਸਾਰੇ ਕਹਿੰਦੇ ਜੀ ਅਸੀਂ ਕੌਂਸਲ ਸਾਨੂੰ ਬਣਾਓ ਜੀ, ਦੂਜੀ ਵਾਰੀ ਬਣਾਓ ਜੀ, ਤੀਜੀ ਵਾਰੀ ਬਣਾਓ ਜੀ।
ਹਾਂ ਹਾਂ।
ਇੱਥੇ ਕੋਈ ਕਿਸੇ ਕੋਈ ਕੰਮ ਕਰਕੇ ਕੋਈ ਰਾਜੀ ਨਹੀਂ।
ਤੋਂ ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਜਿਵੇਂ ਬਰਸਾਤ ਦਾ ਮੌਸਮ, ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਬਰਸਾਤ ਲਗਾਤਾਰ ਪੈ ਰਹੀ ਹੈ ਔਰ ਇਸ ਟਾਈਮ ਅਸੀਂ ਮੌਜੂਦ ਹੈਗੇ ਆ ਕੇਹਰ ਸਿੰਘ ਨਗਰ ਦੇ ਵਿੱਚ, ਟਿਊਬਵੈਲ ਵਾਲੀ ਗਲੀ ਦੇ ਵਿੱਚ, ਤੇ ਜਿਹੜੇ ਲੋਕ ਇੱਥੇ ਗੰਦਗੀ ਨੂੰ ਲੈ ਕੇ ਪਰੇਸ਼ਾਨ ਹੋਏ ਨੇ ਤੇ ਗੱਲਬਾਤ ਕਰਦੇ ਆ ਕਿ ਪੂਰਾ ਮਾਮਲਾ ਕੀ ਹੈ। ਪਹਿਲਾਂ ਕੈਮਰਾ ਪਰਸਨ ਕਹੂੰਗਾ ਜਿਹੜਾ ਤਸਵੀਰਾਂ ਜਿਹੜਾ ਦਿਖਾਈ ਜਾਣ ਕਿ ਜਿੱਥੇ ਇਸ ਟਾਈਮ ਲੋਕ ਖੜੇ ਹੋਏ ਨੇ ਤੇ ਲੋਕ ਹਾਹਾਕਾਰ ਮਚਾ ਰਹੇ ਨੇ ਪਾਣੀ ਨੂੰ ਲੈ ਕੇ ਔਰ ਗੰਦਗੀ ਨੂੰ ਲੈ ਕੇ, ਕਿ ਲੋਕਾਂ ਦਾ ਇਸ ਜਗ੍ਹਾ ਦੇ ਉੱਤੇ ਰਹਿਣਾ ਮੁਸ਼ਕਲ ਹੋਇਆ ਪਿਆ ਵਾ ਔਰ ਜਿਹੜੇ ਲੋਕ ਇੱਥੇ ਰਹਿੰਦੇ ਪਏ ਨੇ ਔਰ ਪੂਰੀ ਜਾਣਕਾਰੀ ਲੈਂਦੇ ਆ। ਕਿਵੇਂ ਦੇਖਦੇ ਹੋ ਕਿਵੇਂ? ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ ਕਿੰਨੀ ਉਮਰ ਹੈ ਤੁਹਾਡੀ?
ਸਾਡੇ 50-60 ਸਾਲ।
50-60 ਸਾਲ। ਤੇ ਬਾਪੂ ਜੀ ਕਿਵੇਂ ਦੇਖਦੇ ਹੋ ਕਿ ਇੱਥੇ ਪਾਣੀ ਕਿੰਨੀ ਦੇਰ ਦੇ ਇੱਥੇ ਖੜਾ ਹੋਇਆ, ਇਹਦੇ ਬਾਰੇ ਦੱਸੋ ਪਰੇਸ਼ਾਨੀ ਜੀ।
ਮੈਂ ਤਾਂ ਆਇਆ ਪੰਜਾਬ ਤੋਂ, ਇਹ ਪਤਾ ਨਹੀਂ ਪਾਣੀ ਹੁਣ ਦਾ ਹੋਇਆ ਤੇ ਕਦੋਂ ਦਾ ਹੋਇਆ, ਸਿੱਧੀ ਗੱਲ ਮੈਂ ਵੀ ਉੱਥੋਂ ਆਇਆ ਜੀ।
ਹਾਂਜੀ ਹਾਂਜੀ। ਤੇ ਨਹੀਂ ਤੁਹਾਨੂੰ ਹੁਣ ਤੁਸੀਂ ਇੱਥੋਂ ਪਾਣੀ ਵਿੱਚੋਂ ਨਿਕਲੇ, ਤੁਹਾਨੂੰ ਔਖਾ ਨਹੀਂ ਲੱਗਿਆ ਤੁਹਾਨੂੰ ਇੱਥੇ?
ਉਹਦਾ ਪਾਣੀ ਨਹੀਂ, ਇਹ ਤਾਂ ਪਾਣੀ ਲੱਭਾ ਵਾ।
ਹਾਂਜੀ।
ਹਾਂਜੀ, ਇਹ ਪਾਣੀ ਇਹ ਲੱਗਾ ਜੀ।
ਅੱਛਾ
ਇਹ ਪਾਣੀ ਦਾ ਬੰਦੋਬਸਤ ਕਰਨਾ ਚਾਹੀਦਾ।
ਅੱਛਾ ਜੀ। ਤੇ ਹੁਣ ਤੁਸੀਂ ਪਾਣੀ ਵਿੱਚੋਂ ਨਿਕਲ ਕੇ ਆਏ ਹੋ, ਤੁਹਾਨੂੰ ਕਿੰਨੀ ਪਰੇਸ਼ਾਨੀ ਦਾ ਤੁਹਾਨੂੰ ਝੱਲਣੀ ਪਈ ਤੁਹਾਨੂੰ?
ਲੀੜੇ ਸਾਰੇ ਕੱਪੜੇ ਖਰਾਬ ਹੋ ਜਾਂਦੇ ਨੇ।
ਅੱਛਾ ਜੀ।
ਇਸ ਗੱਲ ਨੂੰ ਇਹ ਆਪ ਚਾਹੀਦਾ, ਇਹਨਾਂ ਨੂੰ ਸੋਚਣਾ ਚਾਹੀਦਾ ਤੇ ਇਹ ਕਿਉਂ ਖਰਾਬ ਹੁੰਦੇ, ਕਿਉਂ ਦੁਨੀਆ ਖਰਾਬ ਹੋਣ ਡਈ ਆ।
ਹਾਂਜੀ ਹਾਂਜੀ ਹਾਂਜੀ।
ਰਾਹ ਹੀ ਵਧੀਆ ਨੇ, ਕੋਈ ਉਹੀ ਗੱਲ ਨਹੀਂ।
ਹੂੰ ਹੂੰ।
ਇਸੇ ਇਹਨੂੰ ਉੱਚਾ ਕਰਨ, ਇਹਨੂੰ ਮਿੱਟੀ ਪਾ ਕੇ ਉੱਚਾ ਕਰਾਉਣ ਤੇ ਇੱਟਾਂ ਲਾਉਣ ਤਾਂ ਆਪੇ ਹੀ ਆਹ ਪਾਣੀ ਰਿੜਦਾ ਜਾਏ।
ਜੀ ਜੀ ਜੀ
ਇੱਦਾਂ ਨਹੀਂ ਆਖਦਾ ਇਹ।
ਜੀ। ਸੋ ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ ਜਿਹੜੇ ਇੱਥੇ ਮੁਹੱਲੇ ਦੇ ਜਿਹੜੇ ਲੋਕ ਹੈਗੇ ਨੇ, ਪੂਰੀ ਉਹ ਵੀ ਜਾਣਕਾਰੀ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਵੇਂ ਅੱਗੇ ਮੁਹੱਲਾ ਕਿਹੜਾ ਪੈਂਦਾ ਜੀ ਇਹ?
ਇਹ ਮਹੱਲਾ ਕੇਹਰ ਸਿੰਘ ਨਗਰ ਹੈ, ਟਿਊਬਵੈੱਲ ਵਾਲੀ ਗਲੀ ਹੈ।
ਅੱਛਾ, ਟਿਊਬਵੈਲ ਵਾਲੀ ਗਲੀ।
ਹਾਂਜੀ,
ਤੇ ਇਹ ਜਿਵੇਂ ਇੱਥੇ ਪਾਣੀ ਖੜਦਾ ਹੈਗਾ, ਇੰਨੀ ਇੰਨੀ ਗੰਦਗੀ, ਇੱਥੇ ਲੋਕ ਖੜੇ ਹੋਏ ਨੇ ਔਰ ਪਾਣੀ ਵਿੱਚੋਂ ਨਿਕਲ ਕੇ ਆਉਂਦੇ ਪਏ ਨੇ, ਲੱਗਦਾ ਨਹੀਂ ਕਿ ਘਰੋਂ ਨਿਕਲਣਾ ਕਿੰਨਾ ਔਖਾ ਹੋਇਆ ਪਿਆ ਇਸ ਟਾਈਮ?
ਬਹੁਤ ਹੀ ਔਖਾ ਹੈ। ਬਰਸਾਤਾਂ ਤੋਂ ਪਹਿਲਾਂ ਵੀ ਇਹੋ ਹਾਲ, ਬਰਸਾਤਾਂ ਤਾਂ ਹੁਣ ਸ਼ੁਰੂ ਹੋਈਆਂ, ਇਹ ਪਹਿਲਾਂ ਤਾਂ ਇਹੋ ਹੀ ਹਾਲ ਹੈ।
ਜੀ
ਬਥੇਰੀਆਂ ਰਿਪੋਰਟਾਂ ਕੀਤੀਆਂ, ਬਥੇਰੀਆਂ ਸ਼ਿਕਾਇਤਾਂ, ਥਾਂ ਥਾਂ ਅਸੀਂ ਕਹਿ ਚੁੱਕੇ ਹਾਂ, ਕੌਂਸਲਰ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਕੋਈ ਗੱਲ ਤਾਂ ਸਾਡੀ ਸੁਣਦਾ ਨਹੀਂ ਹੈਗਾ।
ਜੀ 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 ਜੀ। ਅੱਛਾ ਜੀ। ਤੁਹਾਡਾ ਕੌਂਸਲਰ ਇੱਥੇ ਦਾ ਕਿਹੜਾ ਹੈਗਾ ਵਾ?
ਇਸ ਵਕਤ ਗੋਪੀ ਹੈ।
ਗੋਪੀ ਹੈ। ਤੇ ਤੁਸੀਂ ਤੇ ਤੁਸੀਂ ਗੁਰਪ੍ਰੀਤ ਗੋਪੀ, ਤੇ ਤੁਸੀਂ ਗੁਰਪ੍ਰੀਤ ਗੋਪੀ ਜੀ ਕੋਲ ਤੁਸੀਂ ਗਏ ਹੋ ਤੁਸੀਂ?
ਗੁਰਪ੍ਰੀਤ ਗੋਪੀ। ਹਾਂਜੀ, ਮੈਂ ਤਾਂ ਸ਼ਾਇਦ ਨਹੀਂ ਗਿਆ, ਪਰ ਬਾਕੀ ਸਾਡੇ ਮਹੱਲੇ ਦੇ ਬੰਦੇ ਜ਼ਰੂਰ ਗਏ ਆ।
ਤੇ ਉਹਨਾਂ ਦਾ ਕਹਿਣਾ ਕੀ ਹੈਗਾ ਵਾ?
ਉਹਨਾਂ ਦਾ ਕਹਿਣਾ ਇਹ ਹੈ ਵੀ ਕੋਈ ਸਾਡੀ ਕੋਈ ਗੱਲ ਨਹੀਂ ਸੁਣਦਾ।
ਅੱਛਾ, ਯਾਨੀ ਕਿ ਉਹਨਾਂ ਦਾ ਕਹਿਣਾ ਹੈਗਾ ਵਾ ਕਿ ਗੱਲ ਨਹੀਂ ਕੋਈ ਸੁਣਦਾ, ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਹੱਥ ਜੋੜਦੇ ਆ।
ਹਾਂਜੀ, ਆਦੋਂ ਹੱਥ ਜੋੜ ਕੇ ਕਹਿੰਦੇ ਵੋਟਾਂ ਸਾਨੂੰ ਪਾਓ, ਤੇ ਵੋਟਾਂ ਲੈਣ ਜੋਗੇ ਹੀ ਆ, ਕੰਮ ਨਹੀਂ ਕੋਈ ਵੀ ਕਰਾਉਣ ਜੋਗਾ ਇੱਥੇ।
ਤੇ ਦੇਖਿਆ ਤੇ ਨਹੀਂ ਦੇਖਿਆ ਜੇ ਵੋਟਾਂ ਹੈ ਹੱਥ ਜੋੜਦੇ ਹੈਗੇ ਤੇ ਵੋਟਾਂ ਹੱਥ ਜੋੜਨ ਵਾਸਤੇ ਤੇ ਉਹਨਾਂ ਨੂੰ ਇਹ ਦਿਖਦਾ ਨਹੀਂ ਪਾਣੀ ਇੰਨਾ ਨਾਲ ਖੜਾ ਹੋਇਆ ਵਾ?
ਇਹ ਸਰਕਾਰਾਂ ਨੂੰ ਦੇਖਣਾ ਚਾਹੀਦਾ ਜੀ, ਅਸੀਂ ਤਾਂ ਮਜਬੂਰ ਆ। ਇੱਥੇ ਚੱਲਣ ਨੂੰ ਬੰਦੇ ਬਿਮਾਰ ਹੋ ਹੋ ਕੇ ਮਰਦੇ ਪਏ ਆ, ਕਈ ਬਿਮਾਰ ਹੋਏ ਆ ਔਰ ਕਈ ਹੁਣ ਇੱਥੇ ਆ ਖੜਾ ਮੁੰਡਾ, ਇਹਦੀ ਮਾਂ ਹੀ ਬਿਮਾਰ ਪਈ ਹੋਇਆ।
ਜੀ।
ਇੰਨੀ ਕੁ ਬੁਰਾ ਹਾਲ ਹੈ, ਇੱਥੇ ਲੰਘਣਾ ਹੀ ਔਖਾ ਹੋਇਆ ਹੈ।
ਉਹ ਦੇਖ ਸਕਦੇ ਹੋ ਕਿ ਮਹੱਲੇ ਦਾ ਜਿਹੜਾ ਆਪਣੇ ਲੋਕ ਇੱਥੇ ਰਹਿੰਦੇ ਪਏ ਹੈਗੇ ਨੇ ਕਿ ਘਰੋਂ ਨਿਕਲਣਾ ਵੀ ਔਖਾ ਹੋ ਚੁੱਕਾ ਹੋਇਆ ਵਾ। ਤੇ ਹੋਰ ਇਹਨਾਂ ਨਾਲ ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਘਰ ਦੇ ਵਿੱਚੋਂ ਕਿ ਛੋਟੇ ਛੋਟੇ ਬੱਚੇ ਹੈਗੇ ਨੇ ਤੇ ਸਕੂਲ ਦੇ ਵਿੱਚੋਂ ਜਾਣਾ ਵੀ ਔਖਾ ਹੋ ਚੁੱਕਾ, ਆਪਾਂ ਉਹ ਵੀ ਜਾਣਕਾਰੀ ਲੈਂਦੇ ਹਾਂ। ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਕਿ ਇਹਨਾਂ ਗੰਦਗੀ ਨੂੰ ਲੈ ਕੇ?
ਬਹੁਤ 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 ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਹੈ।
ਜੀ,
ਬਹੁਤ ਵਾਰੀ ਪ੍ਰਸ਼ਾਸਨ ਨੂੰ ਹਰ ਚੀਜ਼ ਨੂੰ ਅਸੀਂ ਕਹਿ ਚੁੱਕੇ ਹਾਂ, ਕਾਰਪੋਰੇਸ਼ਨ ਨੂੰ ਕਹਿ ਸਕੇ ਹਾਂ, ਜੇਈ ਸਾਹਿਬ ਨੂੰ ਕਹਿ ਚੁੱਕੇ ਹਾਂ। ਉਹ ਕਹਿੰਦੇ ਸਾਡੇ ਕੋਲ ਮਟੀਰੀਅਲ ਹੈ ਨਹੀਂ, ਸਾਡੇ ਕੋਲ ਵਰਕਰ ਹੈ ਨਹੀਂ, ਸਾਡੇ ਕੋਲ ਕੋਈ ਚੀਜ਼ ਹੈ ਹੀ ਨਹੀਂ।
ਜਾਣੀ ਕਿ ਉਹਨਾਂ ਨੇ ਬਿਲਕੁਲ ਕੋਰਾ ਜਵਾਬ ਦੇ ਦਿੱਤਾ ਉਹਨੇ, ਜਾਣੀ ਕਿ ਉਹਨਾਂ ਨੇ ਜਾਣੀ ਕਿ ਨੰਗਾ ਨੰਗਾ ਨੋਚ ਕਰਤਾ
ਸਿੱਧੀ ਜਵਾਬ, ਸਿੱਧਾ ਕੋਰਾ ਜਵਾਬ। ਕੱਲ ਉੱਥੇ ਦਫ਼ਤਰ ਵੱਲੋਂ ਦੋ ਮਸ਼ੀਨਾਂ ਆਈਆਂ ਨੇ, ਟੈਂਕਰ ਭਰ ਕੇ ਲੈ ਗਏ ਨੇ। ਅੱਜ ਫੋਨ ਕੀਤਾ ਵਾ, ਅੱਜ ਕਹਿੰਦੇ ਜੀ ਉਹਨੇ ਨਾਈਟ ਲਾਈ ਹੋਈ ਆ, ਜਿਹੜਾ ਵੀ ਡਰਾਈਵਰ ਆ, ਵੀ ਸਾਡੇ ਕੋਲ ਕੋਈ ਉਹ ਹੈ ਨਹੀਂ ਗਿਆ, ਡਰਾਈਵਰ ਹੈ ਨਹੀਂ ਗਾ ਹੋਰ, ਜਿਹੜਾ ਵੀ ਇੱਕ ਹੀ ਮਸ਼ੀਨ ਆ ਪੂਰੇ ਵਾਰਡ 'ਚ, ਵੀ ਉਹ ਨਹੀਂ ਅੱਜ ਆ ਸਕਦੀ, ਸਵੇਰੇ ਆਊਗੇ।
ਜੀ। ਅੱਛਾ, ਤੇ ਵਾਰਡ ਨੰਬਰ ਕਿੰਨਾ ਪੈਂਦਾ ਇਹ?
ਇਹ ਵਾਰਡ ਨੰਬਰ 93।
93।
ਹਾਂ, ਤੇ ਮੇਰੀ ਬਹਿਸ ਹੋਈ ਹੈ, ਮੈਂ ਕਿਹਾ ਅੱਜ ਸਾਡੇ ਘਰੇ ਕੋਈ ਮਰਗ ਹੋ ਜੇ, ਕੁਛ ਹੋ ਜੇ, ਕਿੱਥੇ ਦਰੀ ਵਿਛਾਈਏ, ਕਿੱਥੇ ਕੀ ਕਰੀਏ?
ਹਾਂ ਹਾਂ
ਮਾਤਾ ਸਾਡੀ ਇੰਨੀ ਕੁ ਬਿਮਾਰ ਆ, ਬੁਰਾ ਹਾਲ ਆ।
ਹਾਂ,
ਘਰ ਜਿਹਨੂੰ ਮੇਰੀ ਨੂੰ ਪੈਰਾਲਾਈਜ਼ ਹੋਇਆ ਪਿਆ, ਮਾਤਾ ਨੂੰ ਪੈਰਾਲਾਈਜ਼ ਹੋ ਪਿਆ। ਆ ਸਾਡੀ ਛੋਟੀ ਬਹੂ ਦਾ ਘਰ, ਅਸੀਂ ਖਬਰ ਲੈਣ ਨਹੀਂ ਆ ਸਕਦੇ 15-15 ਦਿਨ। ਇਹ ਹਾਲ ਆ ਸਾਡੇ, ਹਾਲ ਦੇਖ ਲਓ ਕਿੱਦਾਂ ਨੇ ਪੈਰਾਂ ਦੇ।
ਉਹ ਦੇਖ ਸਕਦੇ ਹੋ ਕੀ ਹੈ ਭਾਈ ਸਾਹਿਬ ਦਾ ਕਹਿਣਾ ਹੈਗਾ ਵੈ ਕਿ ਮੇਰੇ ਮਾਤਾ ਜੀ ਬਜ਼ੁਰਗ ਹੈਗੇ ਨੇ ਤੇ ਘਰੋਂ ਨਿਕਲਣਾ ਵੀ ਔਖਾ ਹੋ ਚੁੱਕਾ ਹੈਗਾ ਵੈ, ਤੇ ਔਰ ਇਹਨਾਂ ਦੇ ਮਾਤਾ ਜੀ ਨੂੰ ਪੈਰਾਲਾਈਜ਼ ਦਾ ਵੀ ਹੈਗਾ ਵੈ। ਤੇ ਆਪਾਂ ਹੋਰ ਵੀ ਜਾਣਕਾਰੀ ਲੈਂਦੇ, ਜਿਹੜੇ ਇੱਥੇ ਮਹਿਲਾਵਾਂ ਖੜੀਆਂ ਹੋਈਆਂ ਨੇ ਉਹ ਵੀ ਪੂਰੀ ਜਾਣਕਾਰੀ ਲੈਂਦੇ ਹੈਗੇ ਆ। ਉਹ ਤਸਵੀਰਾਂ ਇਸ ਟਾਈਮ ਤੁਸੀਂ ਦੇਖਦੇ। ਹਾਂਜੀ ਭੈਣ ਜੀ, ਆ ਦੇਖ ਸਕਦੇ, ਕੈਮਰਾ ਪਰਸਨ ਕਹੂੰਗਾ ਜਿਹੜਾ ਕਿ ਜਿਹੜੀਆਂ ਮਹਿਲਾਵਾਂ ਹੈਗੀਆਂ ਨੇ ਨੱਕ ਕਿੱਦਾਂ ਇਹਨਾਂ ਨੇ ਆਪਣੇ ਉੱਤੇ ਜਿਹੜੇ ਆਪਣਾ ਰੁਮਾਲ ਔਰ ਆਪਣਾ ਦੁਪੱਟਾ ਲਿੱਤਾ ਹੋਇਆ, ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਪ੍ਰੀਤੀ है, प्रीति।
ਕਿਵੇਂ ਦੇਖਦੇ ਹੋ ਇੰਨੀ ਗੰਦਗੀ ਨੂੰ, ਕਿੱਦਾਂ ਤੁਸੀਂ ਇੱਥੇ ਰਹਿੰਦੇ ਪਏ ਹੋ?
मजबूर है, क्या करें, कहाँ जाएं, कहाँ पर जाएं?
ਕਿਸੇ ਨੂੰ ਤੁਸੀਂ ਪ੍ਰਸ਼ਾਸਨ ਨਾਲ ਕਿਤੇ ਗੱਲਬਾਤ ਨਹੀਂ ਕੀਤੀ ਤੁਸੀਂ?
बहुत बोला, जाके बोला, साइन भी करा के दिए, तभी कोई कोई कार्रवाई नहीं है।
ਫਿਰ ਜੀ? ਅੱਛਾ, ਕੋਈ ਕਾਰਵਾਈ ਨਹੀਂ। ਇੱਥੇ ਮੌਕੇ ਤੇ ਕੋਈ ਐਮਐਲਏ ਸਾਹਿਬਾਨ ਜਾਂ ਕੌਂਸਲਰ ਕੋਈ ਆਇਆ ਹੋਇਆ ਕੋਈ?
गोपी आया तो कह रहे मैं की कर सकते हैं एक।
ਅੱਛਾ, ਉਹਨਾਂ ਨੇ ਇੰਨੀ ਗੱਲ ਕਹੀ ਹੈ ਤੁਹਾਨੂੰ?
हाँ जी, हाँ जी, हाँ जी।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
हाँ, इसका कोई हल निकालें, सफाई करें यहाँ से या पाइप लाइन डलवाएं इधर।
ਜੀ? ਸੋ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾਉਂਦੇ ਪਏ ਆ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਕਿ ਇੰਨੀ ਗੰਦਗੀ ਵਿੱਚ ਹੈ ਲੋਕ ਰਹਿੰਦੇ ਪਏ ਹੈਗੇ ਨੇ?
ਅਸੀਂ ਤਾਂ ਆਪਣੇ ਆਪ ਨੂੰ ਹੁਣ ਇਨਸਾਨ ਸਮਝਣਾ ਹੀ ਛੱਡ ਦਿੱਤਾ। ਅਸੀਂ ਸੋਚਦੇ ਅਸੀਂ ਪਸ਼ੂ ਹੀ ਹੈਗੇ।
ਜੀ
ਆਹ ਦੇਖੋ ਕਿੰਨਾ ਦੀ ਬੁਰੀ ਕੰਡੀਸ਼ਨ ਹੈ। ਨਿੱਕੇ ਨਿੱਕੇ ਜਵਾਕ ਸਕੂਲ ਜਾਂਦੇ ਨੇ, ਉਹ ਟੱਪ ਟੱਪ ਕੇ ਉੱਪਰੋਂ ਜਾਂਦੇ, ਵਿੱਚ ਰੋਡ ਤੋਂ ਜਾ ਹੀ ਨਹੀਂ ਸਕਦੇ।
ਜੀ ਜੀ।
ਇੰਨਾ ਨੀਰਾ ਬੁਰਾ ਹੀ ਹਾਲ ਹੈ।
ਉਹ ਦੇਖ ਸਕਦੇ ਹੋ ਕਿ ਮੈਡਮ ਦਾ ਕਹਿਣਾ ਹੈਗਾ ਵਾ ਕਿ ਅਸੀਂ ਇੱਕ ਤਰ੍ਹਾਂ ਦਾ ਇਨਸਾਨ ਨਹੀਂ ਹੈਗੇ ਆ, ਅਸੀਂ ਇੱਕ ਪਸ਼ੂ ਬਣ ਚੁੱਕੇ ਹੋਏ ਆ ਤੇ ਸਾਡੀ ਇੱਕ ਪਸ਼ੂਆਂ ਵਰਗੀ ਇੱਕ ਸਾਡੀ ਜ਼ਿੰਦਗੀ ਬਣ ਚੁੱਕੀ ਹੋਈ ਹੈ। ਆਪਾਂ ਹੋਰ ਵੀ ਜਾਣਕਾਰੀ ਲੈਂਦੇ ਹਾਂ। ਅੱਛਾ, ਹੋਰ ਜੀ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਅਸੀਂ ਮੰਗ ਇਹ ਕਰਦੇ ਹਾਂ ਕਿ ਇਧਰ ਸੀਵਰ ਪਾਇਆ ਜਾਏ ਦੂਜਾ। ਜਿਹੜਾ ਸੀਵਰ ਹੈਗਾ ਉਹ ਓਵਰਫਲੋ ਹੋ ਗਿਆ।
ਹੂੰ
ਜਦੋਂ ਪਿਆ ਸੀ ਸੀਵਰੇਜ, ਉਦੋਂ ਆਬਾਦੀ ਬਹੁਤ ਘੱਟ ਸੀਗੀ ਤੇ ਹੁਣ ਤਾਂ ਆਬਾਦੀ ਬਹੁਤ ਲੱਖਾਂ ਦੇ ਹੋ ਗਈ ਹੈ, ਤਾਂ ਉਹ ਸੀਵਰੇਜ ਬਿਲਕੁਲ ਫੇਲ ਹੋ ਗਏ, ਤਾਂ ਸੀਵਰ ਪਾਇਆ ਜਾਏ।
ਜੀ ਜੀ ਹੂੰ ਜੀ
ਜਦ ਤੱਕ ਸੀਵਰ ਨਾ ਪਿਆ, ਅਸੀਂ ਬਿਲਕੁਲ ਹੀ ਡੁੱਬ ਗਏ ਸੀਵਰ ਦੇ ਵਿੱਚ ਹੀ।
ਜੀ
ਹੁਣ ਥੋੜ੍ਹੇ ਦਿਨਾਂ ਬਾਅਦ ਉਧਰ ਤਾਂ ਪੂਰੀ ਗਲੀ ਭਰ ਜਾਣੀ ਹੈ।
ਜੀ
ਹੁਣ ਸਾਡੀ ਗਲੀ ਦਾ ਨਾਮ ਉਹ ਗਲੀ ਪੈ ਗਿਆ ਕਿ ਜਿੱਥੇ ਸੀਵਰ ਖੜਿਆ ਰਹਿੰਦਾ ਹਰ ਵੇਲੇ।
ਜੀ
ਅਸੀਂ ਜ਼ੋਮੈਟੋ ਵਗੈਰਾ ਕੁਝ ਕਰਦੇ ਹੁੰਦੇ ਆ ਨਾ, ਤਾਂ ਉਹ ਇਹੀ ਬੋਲਦੇ, ਕਿਹੜੀ ਗਲੀ ਆਣਾ ਜਿੱਧਰ ਪਾਣੀ ਖੜਿਆ ਰਹਿੰਦਾ ਸੀਵਰ ਦਾ।
ਜੀ।
ਹੁਣ ਸਾਡੀ ਗਲੀ ਇੰਨੀ ਬਦਨਾਮ ਹੋ ਗਈ।
ਅੱਛਾ ਅੱਛਾ, ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਗਲੀ ਤੁਹਾਡੀ ਇੰਨੀ ਬਦਨਾਮ ਹੋ ਗਈ ਹੈ ਕਿ ਜਿੱਥੇ ਪਾਣੀ ਖੜਾ ਹੁੰਦਾ ਵਾ ਉਹ ਵਾਲੀ ਗਲੀ।
ਜੀ ਜੀ, ਬਿਲਕੁਲ ਬਿਲਕੁਲ।
ਉਹ ਦੇਖ ਸਕਦੇ ਹੋ ਕਿ ਇਸ ਮੈਡਮ ਦਾ ਕਹਿਣਾ ਹੈਗਾ ਵਾ ਕਿ ਜੇ ਇਹਨਾਂ ਦੇ ਘਰੇ ਕਿਸੇ ਨੇ ਆਣਾ ਹੋਵੇ ਕਿ ਕਿੱਥੇ ਜਾਣਾ ਜੀ, ਉਹ ਗਲੀ ਜਾਣਾ, ਬੰਦ ਗਲੀ ਦੇ ਵਿੱਚ, ਜਿੱਥੇ ਬੰਦ ਗਲੀ ਵੀ ਕਾਹਨੂੰ, ਉਹ ਜਿਹੜੀ ਗੰਦੀ ਗਲੀ ਹੈ ਉਹ ਗਲੀ ਦੇ ਵਿੱਚ ਜਾਣਾ। ਅੱਛਾ, ਹੋਰ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਬਸ ਇਹੀ ਮੰਗ ਕਰਦੇ ਕਿ ਬਸ ਸੀਵਰੇਜ ਸਾਡਾ ਦੁਬਾਰਾ ਪਾਇਆ ਜਾਏ, ਦੂਜਾ ਪਾਇਆ ਜਾਏ ਜੀ।
ਤੇ ਕਿਸੇ ਕੌਂਸਲਰ ਸਾਹਿਬਾਨ ਨੂੰ ਜਾਂ ਕਿਤੇ ਐਮਐਲਏ ਸਾਹਿਬਾਨ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਕੋਈ ਐਮਐਲਏ ਕੋਈ ਨਹੀਂ ਆਉਂਦਾ ਜੀ, ਵੋਟ ਲੈ ਲੈਂਦੇ, ਚਲੇ ਜਾਂਦੇ ਬਸ। ਹੁਣ ਗੋਪੀ ਸਾਹਿਬ ਤਾਂ ਆਏ ਸੀਗੇ, ਗੋਪੀ ਜੀ, ਉਹ ਤਾਂ ਬਹੁਤ ਵਧੀਆ ਬੰਦੇ, ਬਟ ਫਿਰ ਉਹੀ ਹੈ ਨਾ, ਫਿਰ ਕੰਮ ਕੋਈ ਕਰਦੇ ਨਹੀਂ ਅੱਗੇ।
ਅੱਛਾ ਅੱਛਾ, ਹਾਂ, ਤੇ ਨਹੀਂ ਹੁਣ ਨਹੀਂ ਤੁਸੀਂ ਕਹਿੰਦੇ ਪਏ ਹੋ ਕਿ ਗੋਪੀ ਹੈ ਤੇ ਗੋਪੀ ਦੀ ਚੰਗੇ ਨੇ ਜਾਨੀ ਆਏ ਹੈ।
ਹਾਂਜੀ, ਬਸ ਹੁਣ ਗੋਪੀ ਸਾਹਿਬ ਤਾਂ ਆਏ ਸੀਗੇ, ਗੋਪੀ ਜੀ, ਉਹ ਤਾਂ ਬਹੁਤ ਵਧੀਆ ਬੰਦੇ, ਬਟ ਫਿਰ ਉਹੀ ਹੈ ਨਾ, ਫਿਰ ਕੰਮ ਕੋਈ ਕਰਦੇ ਨਹੀਂ ਅੱਗੇ।
ਅੱਛਾ ਅੱਛਾ, ਹਾਂ, ਤੇ ਨਹੀਂ ਹੁਣ ਨਹੀਂ ਤੁਸੀਂ ਕਹਿੰਦੇ ਪਏ ਹੋ ਕਿ ਗੋਪੀ ਹੈ ਤੇ ਗੋਪੀ ਦੀ ਚੰਗੇ ਨੇ ਜਾਨੀ ਆਏ ਹੈਗੇ ਤੇ ਉਹ ਕਰਕੇ ਕੀ ਗਏ ਦੇਖਿਆ ਜਾਵੇ, ਜਾਣੀ ਕਿ ਸਿਰਫ ਦੇਖ ਕੇ ਚਲੇ ਗਏ, ਸਿਰਫ ਦੇਖਣ ਦਾ ਫਰਜ਼ ਹੈਗਾ ਵਾ, ਕੰਮ ਕਰਾਉਣ ਦਾ ਫਰਜ਼ ਨਹੀਂ ਹੈਗਾ ਉਹਨਾਂ ਦਾ।
ਹਾਂਜੀ, ਤਾਂ ਕੰਮ ਨਹੀਂ ਨਾ ਕਰਵਾਇਆ, ਕੁਝ ਕੀਤਾ ਹੀ ਨਾ ਉਹਨਾਂ ਨੇ, ਕੰਮ ਦੇਖ ਕੇ ਚਲੇ ਗਏ, ਦੇਖ ਕੇ ਚਲੇ ਗਏ।
ਤੇ ਗੱਲਬਾਤ ਕਰਦੇ ਹੈਗੇ, ਪੂਰੀ ਹੋਰ ਵੀ ਜਾਣਕਾਰੀ ਲੈਣੇ ਹੈਗੇ ਭਾਈ ਸਾਹਿਬ ਨਾਲ। ਔਰ ਬਿਲਕੁਲ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪਾਂ ਸਰਦਾਰ ਜੀ ਨਾਲ ਆਪਾਂ ਗੱਲਬਾਤ ਕਰਾਉਂਦੇ ਹਾਂ, ਪੂਰਾ ਮਾਮਲਾ ਕੀ ਹੈ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ ਕਿ ਇੰਨੀ ਗੰਦਗੀ ਨੂੰ ਲੈ ਕੇ ਲੋਕ ਇੰਨੇ ਪਰੇਸ਼ਾਨ ਹੋਏ ਪਏ ਨੇ ਤੇ ਕਿਵੇਂ ਦੇਖਦੇ ਹੋ ਕਿ ਲੰਘਣਾ ਔਖਾ ਹੋਇਆ ਪਿਆ, ਨਿੱਕੇ ਨਿੱਕੇ ਬੱਚੇ, ਬਿਮਾਰੀਆਂ ਦਾ ਘਰ ਔਰ ਬਰਸਾਤ ਦਾ ਟਾਈਮ ਹੋਇਆ ਪਿਆ ਵਾ?
ਇਹ ਵੇਖੋ ਜੀ, ਬਰਸਾਤ ਤੋਂ ਪਹਿਲਾਂ ਦਾ ਵੀ ਹਾਲ ਇਹੀ ਹੈ। ਮੈਨੂੰ ਇੱਥੇ ਆਇਆ ਨੂੰ, ਮੇਰਾ ਮਕਾਨ ਨੇੜੇ ਹੀ ਆ, 2 ਸਾਲ ਹੋ ਗਏ ਆ।
ਜੀ
ਉਹ 2 ਸਾਲ ਤੋਂ ਮੈਂ ਦੇਖ ਰਿਹਾ, ਇਹ ਵੋਟਾਂ ਦੀ ਖਾਤਰ ਇੱਥੇ ਆ ਕੇ ਸਾਰੇ ਕਹਿੰਦੇ ਜੀ ਅਸੀਂ ਕੌਂਸਲ ਸਾਨੂੰ ਬਣਾਓ ਜੀ, ਦੂਜੀ ਵਾਰੀ ਬਣਾਓ ਜੀ, ਤੀਜੀ ਵਾਰੀ ਬਣਾਓ ਜੀ।
ਹਾਂ ਹਾਂ
ਇੱਥੇ ਕੋਈ ਕਿਸੇ ਕੋਈ ਕੰਮ ਕਰਕੇ ਕੋਈ ਰਾਜੀ ਨਹੀਂ।
ਅੱਛਾ
ਆਂਦੇ ਪ੍ਰਸ਼ਾਸਨ ਦੇ ਬੰਦੇ ਭੇਜਦੇ ਆ, ਬੰਦੇ ਆਉਂਦੇ ਆ, ਉਹ ਗਾਰ ਕੱਢ ਜਾਂਦੇ ਜਿੱਥੇ ਸੁੱਕਾ ਜਗ੍ਹਾ।
ਅੱਛਾ
ਇੱਥੇ ਆ ਕੇ ਸਫਾਈ ਨਹੀਂ ਕਰਦੇ ਉਹ। ਜਿੱਥੇ ਮੇਰੇ ਘਰ ਦੇ ਲਾਗੇ ਸੁੱਕਾ ਜਗ੍ਹਾ, ਉੱਥੋਂ ਕੱਢ ਕੇ ਭੱਜ ਜਾਂਦੇ ਆ।
ਅੱਛਾ
ਤਿੰਨ ਤਿੰਨ ਦਿਨ ਗਾਰ ਪਈ ਰਹਿੰਦੀ ਆ ਬਾਹਰ, ਨਾ ਉੱਥੋਂ ਕੋਈ ਚੁੱਕਦਾ।
ਅੱਛਾ
ਇੱਥੇ ਬਿਮਾਰੀਆਂ ਫੈਲ ਰਹੀਆਂ। ਉਹ ਵੇਖੋ ਮਾਤਾ, ਉਹ ਵੀ ਬਿਮਾਰ ਹੈ। ਇੱਥੇ ਵੀ ਬੱਚੇ ਬਿਮਾਰ ਨੇ, ਬੱਚੇ ਸਕੂਲ ਵਾਲੇ ਲੰਘ ਨਹੀਂ ਸਕਦੇ ਇੱਥੋਂ ਦੀ।
ਜੀ
ਜੇ ਅਸੀਂ ਗੁਰਪ੍ਰੀਤ ਗੋਪੀ ਜਿਹੜੇ ਕੌਂਸਲਰ ਨੇ ਮੌਜੂਦਾ, ਉਹਨਾਂ ਨੂੰ ਕਿਹਾ, ਉਹ ਹੱਥ ਖੜਾ ਕਰਦੇ ਨੇ, ਮੇਰੇ ਵੱਸ ਕਿਉਂ ਨਹੀਂ, ਕਿਉਂ ਨਹੀਂ ਵੱਸ?
ਹਾਂ,
ਉਹ ਜਾ ਕੇ ਕਹਿਣ ਵੀ ਆਹ ਵੇਖੋ ਜੀ ਇਸ ਮੇਰੇ ਇਲਾਕੇ ਦਾ ਹਾਲ।
ਨਹੀਂ ਹੱਥ ਜੋੜਨ ਨੂੰ ਹੈਗੇ ਆ।
ਹੱਥ ਜੋੜਨ ਨੂੰ ਹੈਗੇ, ਜਦੋਂ ਵੋਟਾਂ ਲੈਣੀਆਂ ਸਾਰੇ ਆਉਂਦੇ ਆ।
ਹਾਂ
ਮੈਂ ਪ੍ਰਸ਼ਾਸਨ ਨੂੰ ਵੀ ਕਹਾਂਗਾ, ਜਿਹੜੀ ਇਸ ਮੌਜੂਦਾ ਸਰਕਾਰ ਆ, ਉਹਨਾਂ ਅੱਗੇ ਬੇਨਤੀ ਕਰਦਾ ਵੀ ਕਮ ਸੋ ਕਮ ਇਸ ਏਰੀਏ ਦਾ ਸੋਚੋ ਭਾਈ। ਇੱਥੇ ਲੋਕ ਭਾਵੇਂ ਗਰੀਬ ਰਹਿੰਦੇ, ਕਿਉਂ ਗਰੀਬਾਂ ਨੂੰ ਦੇਖਣਾ ਨਹੀਂ ਅਸੀਂ?
ਜੀ
ਵੱਡੇ ਨੇ ਤੇ ਕੀਤੀ ਸਿਫਾਰਸ਼, ਭੇਜਤਾ ਜੀ, ਐਸਡੀਓ ਨੂੰ ਫੋਨ ਕੀਤਾ, ਫਟਾਫਟ ਭੱਜੇ ਆ ਜਾਂਦੇ ਨੇ।
ਜੀ ਜੀ।
ਕਿ ਗਰੀਬਾਂ ਦੇ ਕਿਉਂ ਨਹੀਂ ਆਉਂਦੇ? ਗਰੀਬਾਂ ਕੋ ਵੋਟਾਂ ਦੇ ਲੈਣ ਦੇ ਬਰਾਬਰ ਗਰੀਬ ਦਾ ਵੀ।
ਦੇਖਿਆ ਜਾਵੇ ਤਾਂ ਇਹੀ ਜਿਹੜਾ ਹਾਲ ਕਿਤੇ ਐਮਐਲਏ ਦੇ ਗਲੀ ਵਿੱਚ ਜਾਂ ਕੌਂਸਲਰ ਦੀ ਗਲੀ ਵਿੱਚ ਹੋਵੇ, ਉਹ ਤਾਂ ਮਿੰਟੋ ਮਿੰਟੀ ਕੰਮ ਕਰਾਉਣਗੇ ਕਿ ਉੱਥੇ ਬੰਦੇ ਰਹਿੰਦੇ, ਇੱਥੇ ਡੰਗਰ ਵਸਦੇ ਆ।
ਮਿੰਟੋ ਮਿੰਟ ਇੱਥੇ ਡੰਗਰ ਵਸਦੇ, ਇੱਥੇ ਦੁਨੀਆ ਨਹੀਂ ਵਸਦੀ। ਇੱਥੇ ਬੱਚੇ ਗਰੀਬ ਆ, ਛੋਟੇ ਛੋਟੇ ਬੱਚੇ ਨੇ ਜਿਹੜੇ ਸਕੂਲ ਨਹੀਂ ਜਾ ਸਕਦੇ।
ਹਾਂ ਹਾਂ
ਵੇਖੋ ਬਾਊ ਜੀ, ਲੰਘ ਕੇ ਕਿਹੜਾ ਸਕੂਲ ਜਾਏਗਾ?
ਜੀ
ਇੱਥੇ ਕੋਈ ਰਿਸ਼ਤੇਦਾਰ ਆ ਕੇ ਮਿਲਦਾ ਵੀ ਨਹੀਂ, ਕਹਿੰਦੇ ਅਸੀਂ ਉਸ ਗਲੀ 'ਚ ਨਹੀਂ ਜਾਣਾ, ਗੋਡੇ ਗੋਡੇ ਇੱਥੇ ਬਦਬੂ ਆ।
ਜੀ ਜੀ ਜੀ।
ਰੋਜ਼ ਇਹ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ ਹੈ, ਬਹੁਤ ਨਿੱਤ ਦਿਨ ਦਾ।
ਪਾਣੀ ਖੜੇ ਨੂੰ ਕਿੰਨੀ ਦੇਰ ਹੋ ਗਈ ਹੈ?
ਮੈਂ ਕਹਿੰਦਾ ਰੋਜ਼ ਹੀ ਆ ਬਾਊ ਜੀ, 24 ਘੰਟੇ ਆ ਕੇ ਦੇਖ ਲਓ, ਕੱਲ੍ਹ ਵੀ ਹੋਇਆ, ਕੱਲ੍ਹ ਵੀ ਹੋਏਗਾ। ਇੱਥੇ ਆ ਕੇ ਕੋਈ ਨਹੀਂ ਸਾਰ ਲੈਂਦਾ, ਕੋਈ ਗੱਲ ਨਹੀਂ ਬਾਤ। ਮੋਟਰਾਂ ਨਾਲ ਕੱਢਾਂਗੇ ਜੇ ਕੱਢਾਂਗੇ, ਕੋਈ ਨਹੀਂ ਕੱਢਦਾ ਆ ਕੇ।
ਅੱਛਾ, ਮਹੱਲਾ ਕਿਹੜਾ ਪੈਂਦਾ ਇਹ?
ਇਹ ਕੇਹਰ ਸਿੰਘ ਨਗਰ ਮਹੱਲਾ, ਵਾਰਡ ਨੰਬਰ 93।
ਹਾਂ ਜੀ।
ਮੇਨ ਜਿਹੜੀ ਕੇਹਰ ਸਿੰਘ ਦੀ ਸੜਕ ਆ, ਉਹ ਵੀ ਟੁੱਟੀ ਆ, ਆ ਵੀ ਗਲੀਆਂ ਵੀ ਟੁੱਟੀਆਂ, ਬੁਰਾ ਹਾਲ ਆ ਕੇਹਰ ਸਿੰਘ ਨਗਰ ਦਾ।
ਅੱਛਾ।
ਅਸੀਂ ਇਹ ਬੜੀ ਬੜੀ ਵਾਰੀ ਕਹਿ ਕੇ ਗੁਜ਼ਾਰਿਸ਼ਾਂ ਕਰ ਚੁੱਕੇ ਹਾਂ ਭਈ ਮੈਂ ਕਿਸੇ ਪਾਰਟੀ ਦਾ ਨਹੀਂ, ਮੈਂ ਸਾਂਝਾ ਨੁਮਾਇੰਦਾ ਲੋਕਾਂ ਦਾ ਕਹਿਣ ਵਾਸਤੇ, ਮੈਂ ਲੋਕਾਂ ਵਾਸਤੇ ਸੋਚਦੇ ਹਾਂ ਅਸੀਂ ਕਿ ਇਹਨਾਂ ਦਾ ਵੀ ਭਲਾ ਕਰੋ ਆ ਕੇ ਗਰੀਬਾਂ ਦਾ।
ਹਾਂ ਜੀ
ਕਿਉਂ ਇਹ ਵਿਚਾਰਿਆਂ ਨੇ ਇੱਥੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਇੱਥੇ ਪਲਾਟ ਖਰੀਦੇ ਨੇ, ਉਹ ਇਹ ਸਾਰੀਆਂ ਸਹੂਲਤਾਂ ਇਹਨਾਂ ਨੂੰ ਵੀ ਚਾਹੀਦੀਆਂ ਨੇ, ਜੇ ਦੂਜਿਆਂ ਨੂੰ ਚਾਹੀਦੀਆਂ ਤੇ ਇਹ ਵੀ ਤਾਂ ਇੱਕ ਇੱਥੇ ਬਸ਼ਿੰਦੇ ਨੇ ਕਾਰਪੋਰੇਸ਼ਨ ਦੇ, ਵੀ ਕਾਰਪੋਰੇਸ਼ਨ ਦੇ ਬੰਦੇ ਆਉਂਦੇ ਆ, ਮਾਰਦੇ ਮਾੜੀ ਜੀ ਗੱਲ, ਇੱਥੇ ਗੱਡੀ ਲਿਆ ਕੇ ਖੜੀ ਕਰਕੇ ਪੋਚਾ ਪਾਚੀ ਕਰਕੇ ਲੈ ਕੇ ਭੱਜ ਜਾਂਦੇ ਆ, ਕੋਈ ਨਹੀਂ ਸਫਾਈ ਕਰਦਾ।
ਜੀ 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 ਜੀ।
ਵੇਖੋ ਹਾਲ।
ਤੁਸੀਂ ਇੰਨੀ ਗੱਲ ਮੇਅਰ ਸਾਹਿਬ ਨਾਲ ਤੁਸੀਂ ਗੱਲਬਾਤ ਕੀਤੀ? ਜਿਹੜੇ ਆਪਣੇ ਇੱਥੇ ਜਿਹੜੇ ਮੇਅਰ ਇੰਦਰਜੀਤ ਕੌਰ ਮੈਮ ਹੈਗੇ, ਉਹਨਾਂ ਨਾਲ ਗੱਲ?
ਨਹੀਂ, ਉਹਨਾਂ ਨਾਲ ਅਸੀਂ ਗੱਲ ਨਹੀਂ ਕੀਤੀ। ਅਸੀਂ ਤੇ ਨੀਚੇ ਇੱਥੇ ਜਿਹੜੇ ਕੌਂਸਲਰ ਸਾਹਿਬ ਨੇ, ਉਹਨਾਂ ਨਾਲ ਗੱਲ ਕੀਤੀ ਹੈ, ਕਾਫੀ ਵਾਰ ਕੀਤੀ ਹੈ, ਉਹਨਾਂ ਨਾਲ ਵੀ ਕੀਤੀ ਹੈ।
ਜੀ।
ਉਹਨਾਂ ਨੂੰ ਲਿਆ ਕੇ ਮੌਕੇ ਦਿਖਾਏ ਨੇ, ਸਾਰਾ ਕੀਤੀ ਹੈ ਵੀ ਸਾਡਾ ਹੱਲ ਕਰੋ, ਕਿਸ ਤਰ੍ਹਾਂ ਵੀ ਕਰੋ, ਚਾਹੇ ਓਵਰਫਲੋ ਹੁੰਦਾ ਕਿਸੇ ਹੋਰ ਪਾਸੇ ਕਰ ਦਿਓ ਹੱਲ ਇਹਦਾ।
ਮੌਕੇ ਦੇ ਉੱਤੇ ਜਿਹੜੇ ਆਪਣੇ ਐਮਐਲਏ ਮਦਨ ਲਾਲ ਬੱਗਾ ਜੀ ਹੈ ਜਾਂ ਉਹਨਾਂ ਦੇ ਬੇਟੇ ਅਮਨ ਬੱਗਾ ਜਾਂ ਗੌਰਵ ਬੱਗਾ, ਉਹ ਮੌਕੇ ਦੇ ਉੱਤੇ ਆਏ ਹੈਗੇ ਉਹ?
ਨਹੀਂ, ਉਹ ਕੋਈ ਇੱਥੇ ਮੌਕੇ ਤੇ ਨਹੀਂ ਆਇਆ ਹਾਲੇ, ਕਿਉਂਕਿ ਮੌਜੂਦਾ ਜਿਹੜਾ ਅਸੀਂ ਹੁਣ ਅਸੀਂ ਤਿਆਰੀ ਕੀਤੀ ਸੀ ਕਿ ਹੁਣ ਮੌਜੂਦਾ ਜਿਹੜਾ ਕੌਂਸਲਰ ਸਾਹਿਬ ਉਹਨਾਂ ਨੂੰ ਉਹਨਾਂ ਵੇਖ ਲਿਆ, ਉਹ ਕਹਿੰਦੇ ਵੀ ਸਾਡੀ ਕੋਈ ਨਹੀਂ ਸੁਣਦਾ।
ਹਾਂ
ਅਸੀਂ ਕੱਲ੍ਹ ਤੋਂ ਇਹ ਕਿਹਾ ਸੀ ਵੀ ਜੇ ਕੱਲ੍ਹ ਤੋਂ ਨਹੀਂ ਆਉਣਗੇ, ਇੱਕ ਤਾਂ ਇੱਥੇ ਧਰਨਾ ਲਾਵਾਂਗੇ ਇਸ ਗਲੀ 'ਚ, ਦੂਜਾ ਅਸੀਂ ਐਮਐਲਏ ਸਾਹਿਬ ਕੋਲ ਜਾਵਾਂਗੇ ਕਿ ਸਾਡਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਜੀ ਜੀ
ਵੇਖੋ, ਮੈਂ ਤੇ ਇਹਨਾਂ ਵੇਖਦਾ ਵੀ ਇੱਥੇ ਆਇਆ ਨਹੀਂ ਜਾਂਦਾ, ਇੱਥੋਂ ਦੀ ਲੰਘਿਆ ਨਹੀਂ ਜਾਂਦਾ।
ਜੀ ਹੂੰ ਜੀ
ਮੇਰਾ ਵੀ ਰਸਤਾ ਇੱਧਰ ਹੀ ਆ, ਮੈਂ ਵੀ ਜਾਣਾ, ਇੱਧਰੋਂ ਲੰਘਣਾ, ਇੱਧਰੋਂ ਲੰਘਣਾ। ਹਾਂਜੀ, ਇਹ ਸਾਡਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਵੇ, ਕਿਉਂਕਿ ਇਲਾਕੇ ਦੇ ਵਿੱਚ ਇੰਨੀ ਬਦਬੂ ਖਿਲਾਰੀ ਆ, ਇੰਨਾ ਗੰਦ ਹੋ ਚੁੱਕਾ ਕਿ ਲੋਕ ਬਿਮਾਰ ਹੋਣ ਲੱਗੇ।
ਜੀ।
ਵੇਖ ਲਓ ਕੀ ਹਾਲ ਆ ਬੀਬੀਆਂ ਦਾ।
ਉਹ ਸੋ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਕਿ ਜਿਹੜੀਆਂ ਇਸ ਟਾਈਮ ਖੜੇ ਹੋਏ ਆ ਕੇਹਰ ਸਿੰਘ ਨਗਰ ਦੇ ਵਿੱਚ ਖੜੇ ਆ ਟਿਊਬਵੈੱਲ ਵਾਲੀ ਗਲੀ ਦੇ ਵਿੱਚ, ਕਿ ਲੋਕ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਹੋਏ ਨੇ ਪਾਣੀ ਨੂੰ ਲੈ ਕੇ ਕਿ ਘਰੋਂ ਨਿਕਲਣਾ ਵੀ ਮੁਸ਼ਕਲ ਹੋ ਚੁੱਕਾ ਹੋਇਆ। ਹੁਣ ਮੌਕੇ ਦੇ ਜਿਹੜੇ ਕੌਂਸਲਰ ਜੀ ਹੈਗੇ ਨੇ ਗੋਪੀ ਜੀ, ਆਪਾਂ ਹੁਣ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਉਹ ਕਹਿੰਦੇ ਹੈਗੇ ਨੇ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ। ਪਹਿਲਾਂ ਕੈਮਰਾ ਪਰਸਨ ਕਹੂੰਗਾ ਜਿਹੜਾ ਇਹ ਨਿੱਕੇ ਨਿੱਕੇ ਬੱਚੇ ਦਿਖਾਏ ਜਾਣ ਜਿਹੜੇ ਘਰੋਂ ਨਿਕਲਣਾ ਵੀ ਔਖਾ ਹੋ ਚੁੱਕਾ ਹੋਇਆ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਘਰ ਦੇ ਚੋਂ ਨਿਕਲਣਾ ਵੀ ਕਿੱਦਾਂ ਔਖਾ ਹੋ ਚੁੱਕਾ ਹੋਇਆ, ਕਿ ਬਿਮਾਰੀ ਦਾ ਘਰ ਜਿਹੜਾ ਹੈਗਾ ਵੈ ਮੱਛਰਾਂ ਨਾਲ ਕਿੱਦਾਂ ਭਰਿਆ ਪਿਆ ਵੈ। ਇੱਕ ਮੇਰਾ ਨਿਕਲਣਾ ਵੀ ਕਿੰਨਾ ਮੁਸ਼ਕਲ ਹੋ ਚੁੱਕਾ ਹੋਇਆ ਕਿ ਮੈਂ ਵੀ ਜੇ ਉਧਰਲੇ ਪਾਸੇ ਜਾਣਾ ਹੋਵੇ ਤੇ ਮੈਂ ਵੀ ਕਿੱਦਾਂ ਜਾ ਸਕਾਂ। ਹੁਣ ਮੌਕੇ ਤੇ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈਗਾ ਵਾ। ਇਹਦੇ ਉੱਤੇ ਜਿਹੜੇ ਗੁਰਪ੍ਰੀਤ ਗੋਪੀ ਜੀ ਕੌਂਸਲਰ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਕੀ ਕਹਿੰਦੇ ਨੇ? ਸੋ ਦੇਖ ਸਕਦੇ ਹੋ ਕਿ ਰਿੰਗ ਜਾ ਰਹੀ ਹੈ, ਗੱਲਬਾਤ ਕਰਦੇ ਹਾਂ। ਹੈਲੋ।
ਹਾਂਜੀ ਭਾਜੀ।
ਹਾਂਜੀ ਗੁਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਗੁਰਪ੍ਰੀਤ ਭਾਜੀ, ਹਿਤੇਸ਼ ਖੰਨਾ ਗੱਲ ਕਰ ਰਿਹਾ ਜੀ, ਅਮੇਜ਼ਿੰਗ ਟੀਵੀ ਤੋਂ ਪੱਤਰਕਾਰ ਜੀ।
ਹਾਂਜੀ ਭਾਜੀ।
ਭਾਜੀ ਠੀਕ ਹੋ?
ਹਾਂਜੀ ਵੀਰ ਠੀਕ।
ਭਾਜੀ ਲੋਕ ਇੱਥੇ ਕਾਫੀ ਬਵਾਲ ਹੋ ਰਿਹਾ ਪਿਆ ਕੇਹਰ ਸਿੰਘ ਨਗਰ ਟਿਊਬਵੈੱਲ ਵਾਲੀ ਗਲੀ 'ਚ ਪਾਣੀ ਨੂੰ ਲੈ ਕੇ ਜੀ। ਘਰਾਂ ਦੇ ਵਿੱਚ ਮੱਛਰ ਹੀ ਮੱਛਰ, ਘਰੋਂ ਨਿਕਲਣਾ ਔਖਾ ਹੋਇਆ ਪਿਆ, ਬੱਚੇ ਪਾਣੀ 'ਚ ਗਿਰਦੇ ਪਏ ਆ।
ਭਾਜੀ, ਇਹਦੇ ਰਿਗਾਰਡਿੰਗ ਨਾ ਮੈਂ ਕੱਲ ਮੇਅਰ ਨੂੰ ਵੀ ਮਿਲ ਕੇ ਆਇਆ ਸੀਗਾ।
ਅੱਛਾ ਜੀ।
ਭਾਵੇਂ ਰਿਕਾਰਡਿੰਗ ਲਾਉਣੀ ਹੈ, ਰਿਕਾਰਡਿੰਗ ਲਾ ਲਓ।
ਨਹੀਂ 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 ਨਹੀਂ, ਹਾਂ ਬੋਲੋ ਤੁਸੀਂ, ਬੋਲੋ ਬੋਲੋ।
ਹਾਂ, ਇਹ ਨਾ ਪਲਾਂਟ ਜਿਹੜਾ ਪ੍ਰੋਪਰ ਨਹੀਂ ਚੱਲ ਰਿਹਾ।
ਅੱਛਾ।
ਜਿਹੜਾ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ, ਸਾਡਾ ਜਿਹੜਾ ਪਹਿਲਾ ਵਾਰਡ ਸੀ ਉਹ ਪੁਰਾਣੇ ਪਲਾਂਟ ਨਾਲ ਚੱਲਦਾ ਸੀਗਾ।
ਅੱਛਾ ਜੀ।
ਉੱਥੇ ਬਿਲਕੁਲ ਇਹ ਗੱਲ ਐਮਐਲਏ ਸਾਹਿਬ ਨੂੰ ਵੀ ਦੱਸੀ ਗਈ ਆ, ਐਸਸੀ ਸਾਹਿਬ ਨੂੰ ਵੀ ਤੇ ਐਕਸ਼ਨ ਸਾਹਿਬ ਨੂੰ ਵੀ ਦੱਸੀ ਗਈ ਆ।
ਅੱਛਾ ਜੀ।
ਕੱਲ ਮੈਂ ਫਿਰ ਮੈਡਮ ਕੋਲ ਜਾਇਆ, ਮੈਡਮ ਨੇ ਕੱਲ ਅੱਜ ਮੇਰੇ ਖਿਆਲ 'ਚ ਮੀਟਿੰਗ ਸੱਦੀ ਸੀ।
ਠੀਕ ਹੈ।
ਇਹਦੇ ਕੱਲ ਪਾਣੀ ਵੀ ਚੁਕਾਇਆ ਗਿਆ। ਇੱਕ ਤੋਂ ਪਿਛਲੇ ਕਈ ਦਿਨਾਂ ਤੋਂ ਇਹ ਪ੍ਰੋਬਲਮ ਆ ਰਹੀ ਹੈ ਸਾਨੂੰ, ਜਿੱਦਾਂ ਦਾ ਇੱਧਰ ਲਾਈਨ ਤੋੜਿਆ ਹੋਇਆ ਵਾ।
ਹਾਂ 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 ਹਾਂ। ਤੇ ਨਹੀਂ ਤੇ ਗੋਪੀ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗਾ, ਲੋਕ ਕਹਿੰਦੇ ਆ ਆਪਣਾ ਕਾਰਪੋਰੇਸ਼ਨ ਤੋਂ ਕੋਈ ਬੰਦੇ ਆਉਂਦੇ ਜਾਂ ਮੁਲਾਜ਼ਮ ਆਉਂਦੇ ਆ, ਠੀਕ ਕਰਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਭਾਜੀ।
ਹਾਂ ਭਾਜੀ ਨਹੀਂ ਨਹੀਂ ਭਾਜੀ, ਐਕਚੁਅਲੀ ਪਤਾ ਕੀ ਆ, ਦੱਸਦਾ ਮੈਂ ਤੁਹਾਨੂੰ, ਇੱਥੇ ਨਾ ਸੁਪਰ ਸੈਕਸ਼ਨ ਵੀ ਲੱਗੀ ਹੋਈ ਆ।
ਅੱਛਾ।
ਜਦੋਂ ਉਹ ਰੋਕੇ ਹੁੰਦੇ ਨੇ ਭਾਜੀ, ਤੇ ਉਹ ਰੋਕੇ ਜਦੋਂ ਮਤਲਬ ਜਦ ਲਾਈਨ ਦੇ ਇੱਥੇ ਨਾ 4-4 5-5 ਫੁੱਟ ਕਾਰ ਹੋਈ ਹੈ, ਜਿਹੜੀ ਪਿਛਲੇ 3 ਸਾਲਾਂ ਤੋਂ ਇੱਥੇ ਸੁਪਰ ਸੈਕਸ਼ਨ ਨਹੀਂ ਕਿ 3 ਸਾਲ ਬਾਅਦ ਹਰ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ ਨੇ ਵਿੱਚ ਵੜਨੇ ਤੇ ਬੰਦੇ ਬੰਦ ਕਰਤੇ ਸੀਗੇ।
ਹਾਂ। ਅੱਛਾ ਜੀ। ਹਾਂ।
ਇਹ ਜਦੋਂ ਦਾ ਮੈਂ ਕੌਂਸਲਰ ਬਣਿਆ ਉਦੋਂ ਦੀ ਡਿਮਾਂਡ ਕੀਤੀ ਸੀ ਤੇ ਹੁਣ ਇਹਨਾਂ ਨੇ ਜਾ ਕੇ ਮੈਨੂੰ ਸੁਪਰ ਸੈਕਸ਼ਨ ਦਿੱਤੀ ਆ।
ਚਲੋ ਗੋਪੀ ਜੀ, ਮੇਰੇ ਕਹਿਣ ਦਾ ਮਤਲਬ ਇਹ ਹੈਗਾ, ਦੇਖੋ ਹੱਲ ਤਾਂ ਤੁਸੀਂ ਕਰਨਾ ਜਾਂ ਤੁਸੀਂ ਕਰਵਾਉਣਾ।
ਬਾਈ ਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰੀਆਂ ਕੰਪਲੇਂਟਸ ਨੇ ਵਿੱਚ ਨਾ, ਜੇ ਤੁਸੀਂ ਮੈਨੂੰ ਕਹੋਗੇ, ਮੈਂ ਰਿਟਨ ਦੇ ਵਿੱਚ ਮੇਅਰ ਨੂੰ ਵੀ ਦਿੱਤਾ ਹੋਇਆ, ਸਾਰਿਆਂ ਨੂੰ ਦਿੱਤਾ ਹੈ। ਜਦੋਂ ਤੇ ਪਲਾਨ ਚੱਲ ਪੈਂਦਾ ਪ੍ਰੋਪਰ, ਉੱਥੇ ਡੰਡਾ ਚੜ ਜਾਂਦਾ ਵਾ।
ਨਹੀਂ ਹੁਣ ਦੇਖੋ ਲੋਕ ਤਾਂ ਦੇਖੋ ਇੰਨੇ ਪਰੇਸ਼ਾਨ ਹੋ ਰਹੇ ਕਿ ਬੱਚੇ ਨਾ ਸਕੂਲ ਨਹੀਂ ਜਾ ਰਹੇ। ਉਹ ਲੋਕਾਂ ਦਾ ਪਤਾ ਕੀ ਕਹਿਣਾ ਹੈਗਾ ਵਾ, ਲੋਕ ਕਹਿੰਦੇ ਵੀ ਸਾਡੇ ਘਰ ਦੇ 'ਚ ਇੰਨੀ ਬਿਮਾਰੀ, ਮੇਰੀ ਮਾਂ ਬਿਮਾਰ ਹੋਈ ਪਈ ਹੈ, ਮੈਂ ਡਾਕਟਰ ਦੇ ਲੈ ਕੇ ਜਾਣਾ ਹੋਵੇ ਮਾਂ ਨੂੰ, ਮੈਂ ਕਿੱਦਾਂ ਲੈ ਕੇ ਜਾਵਾਂ ਇੰਨੇ ਇੰਨੇ ਪਾਣੀ ਦੇ ਵਿੱਚੋਂ?
ਭਾਜੀ ਮੇਰੀ ਗੱਲ ਸੁਣੋ, 21 ਪੁਆਇੰਟ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਬਾਕੀ ਹੋਰ ਕਿਸੇ ਪਲਾਂਟ ਦੀ ਪ੍ਰੋਬਲਮ ਨਹੀਂ ਆ ਰਹੀ।
ਫਿਰ ਹੁਣ ਕਿੱਦਾਂ, ਹੁਣ ਗੋਪੀ ਭਾਜੀ ਕਿੱਦਾਂ ਹੱਲ ਕਿੱਦਾਂ ਕਰੀਏ ਭਾਜੀ?
ਭਾਜੀ, ਇੱਕ ਪਤਾ ਕੀ ਆ, ਹੁਣ ਜਦੋਂ ਹੁਣ ਤੁਸੀਂ ਰਾਤ ਨੂੰ, ਮੈਂ ਤੁਹਾਨੂੰ ਰਾਤ ਦੀਆਂ ਵੀਡੀਓਜ਼ ਪਾ ਦਿੰਦਾ ਵਾ, ਹਰ ਰੋਜ਼ ਸੈਕਸ਼ਨ ਹੋ ਕੇ ਤੁਰੀ ਆ ਰਹੀ ਆ। 15 ਦਿਨਾਂ 'ਚ ਚਾਰ ਢੱਕਣ ਸਾਫ਼ ਕੀਤੇ ਨੇ। ਉਹ ਪਤਾ ਕਿਉਂ ਕਿ ਥੱਲੇ ਮਤਲਬ ਤੁਸੀਂ ਗਾਰ ਦੇਖੋ, 6-6 ਫੁੱਟ ਗਾਰ ਜੰਮੀ ਪਈ ਆ।
ਭਾਜੀ, ਮੈਂ ਤੁਹਾਡੀ
ਇਹ ਅੱਜ ਤੋਂ 7 ਸਾਲ ਪਹਿਲਾਂ ਨਾ, 6 ਸਾਲ ਪਹਿਲਾਂ ਉਦੋਂ ਸੁਪਰ ਸੈਕਸ਼ਨ ਹੋਈ ਸੀ ਲਾਈਨ, ਜਦੋਂ ਕਿ ਇਹ 4 ਸਾਲ ਬਾਅਦ, 3 ਸਾਲ ਬਾਅਦ ਹੋਣੀ ਚਾਹੀਦੀ ਆ।
ਹਾਂ, ਤੇ ਨਹੀਂ ਚਲੋ ਗੋਪੀ ਭਾਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੁਣ ਲੋਕਾਂ ਨੂੰ ਕਿੱਦਾਂ ਸਮਝਾਈਏ ਜਿਹੜੇ ਲੋਕ ਬਿਮਾਰ ਹੋਏ ਪਏ ਨੇ, ਲੋਕ ਸਕੂਲ ਨਹੀਂ ਜਾਂਦੇ ਪਏ, ਬੱਚੇ ਨਿੱਕੇ ਨਿੱਕੇ ਹੈਗੇ, ਘਰੋਂ ਨਿਕਲਣਾ ਔਖਾ ਹੋਇਆ ਪਿਆ।
ਭਾਈ ਫਿਰ ਵੀ ਨਾ ਮੈਂ ਨਾ ਦੇਖੋ ਇਹਨਾਂ ਦਾ ਕੱਲ ਵੀ ਪਾਣੀ ਚੁਕਾਇਆ, ਲਗਾਤਾਰ ਇੱਥੋਂ ਗੱਡੀ ਆ ਕੇ ਪਾਣੀ ਚੱਕ ਕੇ ਜਾ ਰਹੀ ਆ ਸਵੇਰੇ।
ਤੁਸੀਂ ਦੇਖੋ, ਮੇਰੀ ਗੱਲ ਸੁਣੋ, ਇਹ ਹੱਕ ਤੁਹਾਡਾ ਬਣਦਾ ਵਾ ਤੇ ਪਲੀਜ਼ ਅਗਰ ਲੋਕ ਬੜਾ ਕੁਝ ਕਹੀ ਜਾਂਦੇ ਆ, ਲੇਕਿਨ ਆਪਾਂ ਦੇਖੋ, ਮੈਂ ਤੁਹਾਡੇ ਮਨ ਦੀ ਵੀ ਤੁਹਾਡੇ ਇਹ ਹੱਕ।
ਭਾਜੀ, ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲਓ, ਮੈਂ ਨਾ ਅੰਮ੍ਰਿਤ ਛਕਿਆ, ਮੈਂ ਰੱਬ ਲੱਗਦੀ ਗੱਲ ਕਰਦਾ ਵਾਂ।
ਹਾਂਜੀ ਜੀ।
ਦੇਖ, ਮੈਂ ਜਵਾਬ ਲੋਕਾਂ ਦੇ ਨਾਲ ਨਾਲ ਨਾ ਮੈਂ ਰੱਬ ਨੂੰ ਜਵਾਬ ਦੇਣਾ ਵਾ।
ਜੀ।
ਜੇ ਮੈਂ ਆਪਣੀ ਡਿਊਟੀ ਤੋਂ ਭੱਜੂਗਾ ਨਾ ਤੇ ਰੱਬ ਮੈਨੂੰ ਪਹਿਲਾਂ ਦੇਖੂਗਾ।
ਜੀ। ਜੀ।
ਠੀਕ ਹੈ ਨਾ ਜੀ? ਮੈਂ ਤੁਹਾਨੂੰ ਸਾਰਾ ਕੁਝ ਮਤਲਬ ਹਰ ਰੋਜ਼ ਇੱਥੇ ਉਹਨਾਂ ਨੂੰ ਕਹੀਦਾ ਪਹਿਲਾਂ ਉਹ ਦੇਖੋ ਕੀ ਗੱਲ ਆ, ਕੀ ਨਹੀਂ ਗੱਲਬਾਤ ਆ।
ਜੀ ਜੀ ਜੀ। ਤੇ ਮੇਰੀ ਇੱਕ ਗੱਲ, ਤੇ ਇਸ ਗੱਲ ਦਾ ਆਪਣਾ ਉਹਨਾਂ ਨੂੰ ਪਤਾ, ਮੇਅਰ ਮੈਡਮ ਨੂੰ ਪਤਾ ਵਾ?
ਠੀਕ ਹੈ ਨਾ ਜੀ? ਔਰ ਹਾਂਜੀ ਹਾਂਜੀ,
ਮੈਂ ਕਿਹਾ ਮੇਅਰ ਮੈਡਮ ਨੂੰ ਪਤਾ ਵਾ ਇਸ ਗੱਲ ਦਾ?
ਮੈਂ ਕਾਨਫਰੰਸ ਤੇ ਲਓ, ਕਾਨਫਰੰਸ ਤੇ ਲਓ ਤੁਸੀਂ,
ਠੀਕ, ਮੈਂ ਕੋਈ ਨਾ, ਮੈਂ ਕਰਦਾ ਆਪਣਾ ਮੇਅਰ ਮੈਡਮ ਨਾਲ ਵੀ ਗੱਲ ਕਰਦਾ।
ਮੈਂ ਕਾਨਫਰੰਸ ਤੇ ਲਓ ਯਾਰ ਬ੍ਰਦਰ। ਆਪਾਂ ਮੇਰੀ ਗੱਲ ਸੁਣ, ਮੈਂ ਇਹੋ ਜਿਹਾ ਬੰਦਾ ਮੈਂ ਜੋ ਮੈਂ ਗੱਲ ਕਹਤਾ ਮੈਂ ਅੜਿਆ।
ਆਪਣਾ ਗੋਪੀ ਭਾਜੀ, ਮੈਂ ਕਿਹਾ ਮੈਂ ਕਾਨਫਰੰਸ ਤੇ ਮੈਂ ਦੂਜੇ ਨੰਬਰ ਤੋਂ ਲੈਣਾ ਉਹਨਾਂ ਨੂੰ।
ਹਾਂਜੀ ਭਾਜੀ।
ਤੇ ਮੇਰੀ ਗੱਲ ਸੁਣੋ, ਤੁਸੀਂ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੰਦੇ ਹੋ, ਤੁਸੀਂ ਦੱਸੋ ਪਹਿਲਾਂ।
ਭਾਜੀ, ਮੈਂ ਦੇਖੋ ਐਵੇਂ ਕੋਈ, ਮੈਂ ਦੇਖੋ ਮੈਂ ਝੂਠ ਤੇ ਗੱਲ ਬੋਲੀ ਨਹੀਂ ਜ਼ਿੰਦਗੀ, ਤੁਹਾਨੂੰ ਦੱਸਾਂ ਮੈਂ ਗੱਲ ਹੈ।
ਹਾਂ, ਨਹੀਂ, ਐਕਚੁਅਲੀ ਨਾ ਮੈਂ ਇਸ ਟਾਈਮ ਉੱਥੇ ਹੀ ਖੜਾ ਹੋਇਆ ਵਾਂ, ਕੇਹਰ ਸਿੰਘ ਨਗਰ 'ਚ ਹੀ ਖੜਾ ਹੋਇਆ।
ਦੇਖੋ ਮੈਂ ਇਹਨਾਂ ਦੇ ਹਰ ਆਹ ਦੇਖੋ
ਲੋਕ ਮੈਨੂੰ ਜਾਣ ਨਹੀਂ ਦੇ ਰਹੇ, ਕਹਿੰਦੇ ਜੀ ਤੁਸੀਂ ਹੱਲ ਕਰਕੇ ਜਾਣਾ ਵਾ। ਹੁਣ ਮੈਂ ਤਾਂ ਤੁਹਾਨੂੰ ਕਵਾਂਗਾ, ਮੈਂ ਦੇਖਿਆ ਜਾਵੇ ਤਾਂ ਮੈਂ ਤਾਂ ਤੁਹਾਨੂੰ ਕਹੂੰਗਾ।
ਮੈਂ ਕਹਿੰਦਾ ਭਾਜੀ ਹਾਂ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹੋਗੇ, ਦੇਖੋ ਮੈਂ ਵੀ ਆਫੀਸਰਸ ਨੂੰ ਦੇਖੋ ਜਿੱਦਾਂ ਪਲਾਂਟ ਚੱਲ ਜਾਂਦਾ ਇਹ ਲਾਈ ਇਹ ਡਾਊਨ ਹੋ ਜਾਂਦੀਆਂ ਨੇ।
ਜੀ।
ਇਹ ਗੱਲ ਤੁਸੀਂ ਖੱਸੀ ਸਾਹਿਬ ਨਾਲ ਗੱਲ ਕਰੋ, ਜਿੰਨਾ ਮਰਜ਼ੀ। ਮੈਂ ਤਿੰਨ ਵਾਰੀ ਇਹਨਾਂ ਦੇ ਫੋਟੋਆਂ ਮੰਗਾ ਮੰਗਾ ਕੇ ਉੱਥੋਂ ਭੇਜਤੀਆਂ ਸੀ ਇਹਨਾਂ ਸਾਰਿਆਂ ਨੂੰ।
ਚਲੋ ਹੁਣ ਮੈਂ ਤਾਂ ਕੋਈ ਜਵਾਬ ਲਵਾਂਗਾ ਤੁਹਾਡੇ ਕੋਲੋਂ। ਹੁਣ ਤੁਸੀਂ ਇਹਨਾਂ ਨੂੰ ਕੀ ਆਸ਼ਵਾਸਨ, ਕੀ ਆਪਣੇ ਤੁਸੀਂ ਮੁਲਾਜ਼ਮ ਆਪਣੇ ਭੇਜਦੇ ਹੋ, ਤੁਸੀਂ ਸਫਾਈ ਕਰਵਾਉਂਦੇ ਹੋ ਤੁਸੀਂ?
ਜਿਹੜੀ ਸਫਾਈ ਕਰਵਾ ਦੇਣਾ, ਜਿਹੜੀ ਸੁਪਰ ਸੈਕਸ਼ਨ ਆ ਨਾ, ਉਹ ਦੇਖੋ ਅਪ ਸਟਾਉਨ ਡਾਊਨ, ਅਪ ਸਟਾਉਨ ਤੋਂ ਡਾਊਨ ਸਟ੍ਰੀਮ ਹੁੰਦੀ ਆ, ਤੇ ਇੱਧਰ ਸਿੱਧੀ ਜਾ ਕੇ ਲਾ ਦਿੰਦੇ ਆ ਨਾ, ਤੇ ਜਿਹੜੀ ਮਗਰ ਮਗਰ ਇਹ ਸਾਲ ਵੀ ਨਹੀਂ ਲੰਘਣਾ, ਫਿਰ 6 ਮਹੀਨੇ ਬਾਅਦ ਇਹੀ ਪ੍ਰੋਬਲਮ ਆ ਜਾਣੀ ਆ।
ਹੂੰ ਹੂੰ
ਇਹਦੀ ਹੱਲ ਇਹ ਆ ਕਿ ਜਦੋਂ ਮਤਲਬ ਕਿ ਜਿੰਨੀ ਛੇਤੀ ਸੁਪਰ ਸੈਕਸ਼ਨ ਹੋ ਜੂਗੀ ਨਾ ਇਹ, ਉਸ ਤੋਂ ਬਾਅਦ ਲਾਈਨ ਕਲੀਅਰ ਹੋ ਜੂਗੀ।
ਹੂੰ ਕਿੰਨਾ ਕੁ ਟਾਈਮ ਲੱਗੂ ਇਸ ਗੱਲ ਨੂੰ?
ਭਾਜੀ, ਇਹ ਤੇ ਤੁਸੀਂ ਚਾਰ ਢੱਕਣਾ ਸੀ ਤੇ 12 ਦਿਨ ਲੱਗ ਗਏ। ਤੁਸੀਂ, ਮੈਂ ਤੁਹਾਨੂੰ ਰਾਤ ਦੀ ਵੀਡੀਓ ਦਿੰਦਾ, ਤੁਸੀਂ ਮੈਨੂੰ ਹਾਏ ਲਿਖ ਕੇ ਭੇਜੋ ਮੇਰੇ ਨੰਬਰ ਤੇ।
ਮੈਂ ਭੇਜ ਦਿੰਦਾ ਭਾਜੀ।
ਤੇ ਤਾਂ ਮੈਂ ਠੀਕ ਹੈ ਨਾ, ਅਸੀਂ ਇਹਨੂੰ ਨਾ ਮੇਰਾ ਇਹ ਟੈਨਸ਼ਨ ਨਹੀਂ ਹੈ, ਮੇਰਾ ਇਹ ਹੁੰਦਾ ਇਹਨੂੰ ਭਾਜੀ ਮੇਰੇ ਕੋਲ ਮੇਰੇ ਲੋਕ ਹੀ ਰਹਿੰਦੇ ਨੇ ਇੱਥੇ। ਮੇਰੇ ਦੂਜੀ ਟਰਮ ਇਹਨਾਂ ਨੇ ਜਿਤਾਇਆ ਵਾ ਮੇਰੀ ਮਾਂ ਨੂੰ। ਮੇਰੀ ਮਾਂ ਇੱਥੇ ਵੋਟ ਮੰਗਣ ਨਹੀਂ ਆਈ ਹੈਗੀ, ਮੈਂ ਹੀ ਮੰਗਿਆ ਸੀਗਾ।
ਨਹੀਂ ਨਹੀਂ, ਚਲੋ ਤੇ ਆਪਣਾ ਮੈਂ ਕਰਦਾ ਗੱਲ ਫਿਰ ਉਧਰ ਮੇਅਰ ਮੈਡਮ ਨਾਲ ਗੱਲ ਕਰਦਾ।
ਹਾਂ, ਤੁਸੀਂ ਐਂ ਕਰੋ, ਤੁਸੀਂ ਕਮਿਸ਼ਨਰ ਸਾਹਿਬ ਨਾਲ ਵੀ ਕਰੋ ਗੱਲ ਭਾਵੇਂ।
ਮੈਂ ਕਰਦਾ ਕਮਿਸ਼ਨਰ।
ਜਿੱਥੇ ਮਰਜ਼ੀ।
ਹੁਣ ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਮੈਡਮ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਇਸ ਏਰੀਆ ਦਾ ਦੱਸਦੇ ਹੈਗੇ, ਜਿਹੜਾ ਕੇਹਰ ਸਿੰਘ ਨਗਰ ਟਿਊਬਵੈੱਲ ਵਾਲੀ ਗਲੀ ਹੈਗੀ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਕਹਿੰਦੇ ਨੇ। ਹੈਲੋ।
ਹਾਂਜੀ।
ਹਾਂਜੀ ਭਾਜੀ, ਕੀ ਹਾਲ ਹੈ ਜੀ?
ਠੀਕ ਆ ਜੀ।
ਭਾਜੀ, ਹਿਤੇਸ਼ ਖੰਨਾ ਗੱਲ ਕਰ ਰਿਹਾ ਜੀ, ਅਮੇਜ਼ਿੰਗ ਟੀਵੀ ਤੋਂ ਪੱਤਰਕਾਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਠੀਕ ਹੋ ਭਾਜੀ?
ਵਧੀਆ ਬਾਈ ਜੀ, ਵਧੀਆ।
ਹਾਂ ਭਾਜੀ, ਕਿੱਥੇ ਮੈਂ ਆਪਣਾ ਮੈਡਮ ਜੀ ਕਿੱਥੇ ਨੇ, ਮੇਅਰ ਮੈਡਮ?
ਮੈਡਮ ਚੰਡੀਗੜ੍ਹੋਂ ਆਏ ਨੇ ਜੀ ਹੁਣੇ, ਹੁਕਮ ਕਰੋ।
ਜਾਂ 2 ਮਿੰਟ ਮੇਰੀ ਗੱਲ ਕਰਵਾ ਦਿਓ ਪਲੀਜ਼, ਰਿਕੁਐਸਟ ਹੈ ਜੀ। ਉਹਨਾਂ ਨੂੰ ਕਹੋ, ਹਾਂ, ਉਹਨਾਂ ਨੂੰ ਕਹੋ ਖੰਨਾ ਜੀ ਦਾ ਫੋਨ ਆਇਆ, ਹਿਤੇਸ਼ ਖੰਨਾ।
ਕੀ ਨਾਮ ਹਤੇਸ਼ ਨਾ? ਹਤੇਸ਼। ਉਹ ਪਤਾ, ਮੈਂ ਜਾਣਦਾ ਬਾਈ ਤੁਹਾਨੂੰ, ਦੱਸੋ।
ਆਏ ਹਾਏ, thank you, thank you, thank you, ਧੰਨਵਾਦ।
ਤੇ ਜਿਹੜਾ ਪਹਿਲਾਂ ਵੀ ਲਾਈਵ ਉਹਦੇ ਹੁੰਦੇ ਸੀ ਨਾ, ਉਹਦੇ ਵਾਲੇ ਚ, ਟੋਪ ਲਾਈਵ ਚ।
ਮੇਰੀ ਗੱਲ ਕਰਾ ਦਿਓ ਪਲੀਜ਼। ਹਾਂਜੀ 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 ਹਾਂਜੀ।
ਹਾਂਜੀ ਹਿਤੇਸ਼।
ਹਾਂਜੀ ਹਾਂਜੀ ਮੈਡਮ ਜੀ, ਰਾਮ ਰਾਮ ਜੀ।
ਰਾਮ ਰਾਮ।
Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਮੇਰੇ ਨਾਲ ਫੋਨ ਦੇ ਉੱਤੇ ਗੱਲ ਦੇ ਉੱਤੇ ਆਏ। ਅੱਛਾ, ਇੱਕ ਛੋਟੀ ਜਿਹੀ ਇੱਕ ਜਾਣਕਾਰੀ ਤੁਹਾਡੇ ਮੈਂ ਦੇਣੀ ਸੀ ਤੁਹਾਨੂੰ। ਮੈਂ ਇਸ ਟਾਈਮ ਨਾ ਇੱਧਰ ਕੇਹਰ ਸਿੰਘ ਨਗਰ ਦੇ ਵਿੱਚ ਖੜਾ, ਟਿਊਬਵੈੱਲ ਵਾਲੀ ਗਲੀ ਦੇ ਵਿੱਚ, ਵਾਰਡ ਨੰਬਰ 93 ਆ ਮੈਡਮ ਜੀ।
ਅੱਛਾ।
ਤੇ ਨੋਟ ਕਰ ਲਓ ਤੁਸੀਂ ਭਾਵੇਂ। ਲੋਕ ਬਹੁਤ ਪਰੇਸ਼ਾਨ ਹੋਏ ਹੋਏ ਨੇ, ਗੋਡੇ ਗੋਡੇ ਪਾਣੀ ਹੈ, ਬਰਸਾਤ ਦਾ ਮੌਸਮ ਹੈ, ਮੱਛਰ ਭਿਣ ਭਣਾਉਂਦੇ ਪਏ ਨੇ ਔਰ ਲੋਕਾਂ ਦਾ ਘਰ ਦੇ ਵਿੱਚੋਂ ਨਿਕਲਣਾ ਔਖਾ ਹੋਇਆ ਪਿਆ ਵਾ। ਔਰ ਪਾਣੀ ਇੰਨਾ ਨਾ ਹਾਂਜੀ, ਪਾਣੀ ਇੰਨਾ ਖੜਾ ਹੋਇਆ, ਲੋਕ ਇੰਨੇ ਕੁ ਪਰੇਸ਼ਾਨ ਹੋਏ ਹੋਏ ਨੇ ਕਿ ਲੋਕ ਹਾਹਾਕਾਰ ਮਚਾ ਰਹੇ ਆ।
ਕੇਹਰ ਸਿੰਘ ਨਗਰ। ਇਹਨਾਂ ਨੇ ਕੌਂਸਲਰ ਨੂੰ ਅਪਰੋਚ ਨਹੀਂ ਕੀਤੀ ਜੀ?
ਇਹਨਾਂ ਨੇ ਕੌਂਸਲਰ ਨੂੰ ਅਪਰੋਚ ਕੀਤੀ ਸੀ, ਇਹਨਾਂ ਦਾ ਆਪਣਾ ਹੈਗੇ ਗੁਰਪ੍ਰੀਤ ਗੋਪੀ ਜੀ ਹੈਗੇ ਨੇ। ਤੇ ਮੇਰੀ ਜਸਟ ਹਲੇ ਹੁਣੇ ਮੇਰੀ ਗੱਲ ਹੋਈ ਹੈ ਤੇ ਗੁਰਪ੍ਰੀਤ ਗੋਪੀ ਜੀ ਕਹਿੰਦੇ ਪਏ ਨੇ ਮੇਰੀ ਇਸ ਮੈਟਰ ਦੇ ਉੱਤੇ ਮੇਅਰ ਮੈਡਮ ਨਾਲ ਵੀ ਗੱਲ ਹੋਈ ਹੈ।
ਹੂੰ ਹੂੰ ਮੈਨੂੰ ਪਤਾ।
ਤੇ ਹੁਣ ਮੈਨੂੰ ਨਹੀਂ ਪਤਾ, I don't know.
ਕੀਤੀ ਕਹਿ ਕੇ ਤਾਂ ਕੋਈ ਗੱਲ ਨਹੀਂ ਹੋਈ ਹੈਗੀ ਸਾਡੀ।
ਦੇਖੋ, ਮੈਨੂੰ ਜਿੱਦਾਂ ਹੁਣ ਉਹਨਾਂ ਨੇ ਕਿਹਾ ਵਾ, ਮੈਨੂੰ ਹੁਣ ਜਿੱਦਾਂ ਉਹਨਾਂ ਨੇ ਕਿਹਾ, ਮੇਰੇ ਕੋਲ ਰਿਕਾਰਡਿੰਗ ਹੈ, ਉਹਨਾਂ ਨੇ ਜਿੱਦਾਂ ਕਿਹਾ ਮੈਂ ਤੁਹਾਨੂੰ ਉੱਦਾਂ ਦੱਸ।
ਮੇਰੇ ਤੋਂ ਕੱਲ੍ਹ ਵੀ ਬੈਠੇ ਗਏ ਨੇ ਮੇਰੇ ਤੋਂ। ਇੱਕ ਮਿੰਟ, ਮੈਂ ਲਾਈਨ ਤੇ ਲੈ ਰਹੀ ਹਾਂ।
ਜੀ ਲਵੋ, ਲਾਈਨ ਤੇ ਲਵੋ। ਸੋ ਗੱਲਬਾਤ ਕਰ ਰਹੇ ਹਾਂ ਮੈਮ ਨਾਲ ਔਰ ਲਾਈਨ ਤੇ ਲੈ ਰਹੇ ਕਾਨਫਰੰਸ ਦੇ ਉੱਤੇ ਗੁਰਪ੍ਰੀਤ ਗੋਪੀ ਜੀ ਨੂੰ।
ਤੁਹਾਡੀ ਕਾਲ ਹੋਲਡ ਕੀਤੀ ਗਈ ਹੈ, ਕਿਰਪਾ ਕਰਕੇ
ਸੋ ਗੱਲਬਾਤ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੇਅਰ ਮੈਡਮ ਨੇ ਕਾਨਫਰੰਸ ਦੇ ਉੱਤੇ ਲਿੱਤਾ ਹੋਇਆ ਵਾ ਗੁਰਪ੍ਰੀਤ ਗੋਪੀ ਜੀ ਨੂੰ ਔਰ ਪੂਰੀ ਜਾਣਕਾਰੀ ਦਾ ਲੈਂਦੇ।
ਤੁਹਾਡੀ ਕਾਲ ਹੋਲਡ ਕੀਤੀ ਗਈ ਹੈ, ਕਿਰਪਾ
ਹੋਈ ਹੈ ਜੀ ਇਸ ਵੇਲੇ ਕਾਹਦੀ ਦਿੱਕਤ ਆਈ ਹੋਈ ਹੈ?
ਹੈਲੋ।
ਹਾਂਜੀ, ਮੈਂ ਕਿੱਥੇ ਦਿੱਕਤ ਆਈ ਹੋਈ ਹੈ ਆਪਣੇ ਸੀਵਰੇਜ ਦੀ?
ਮੈਡਮ, ਜਿਹੜਾ ਪਲਾਂਟ ਨਹੀਂ ਚੱਲਦਾ, ਉਹੀ ਕੇਹਰ ਸਿੰਘ ਨਗਰ 'ਚ ਦਿੱਕਤ ਆਈ ਹੈ। ਮੈਂ ਕੱਲ ਵੀ ਦੱਸ ਕੇ ਗਿਆ ਸੀ ਪਹਿਲਾਂ ਮੈਡਮ ਕਿ ਪਲਾਂਟ ਨਹੀਂ ਚੱਲ ਰਹੇ।
ਕੱਲ ਤਾਂ ਸੀਗਾ ਸਾਰਾ, ਅੱਜ ਸਵੇਰ ਤੋਂ ਰੁਕਿਆ ਇਹ?
ਹਾਂਜੀ, ਸਵੇਰ ਤੋਂ ਪਹਿਲਾਂ ਫਿਰ ਨਿਕਲ ਜਾਂਦਾ ਮੈਡਮ। ਜਦੋਂ ਨਾ ਤੁਸੀਂ ਘੂਰੀ ਦਿੰਦੇ ਹੋ, ਉਦੋਂ ਕੰਮ ਹੋ ਜਾਂਦਾ। ਤੁਹਾਡੀ ਘੂਰੀ ਦਾ ਇੱਕ ਅੱਧਾ ਦਿਨ ਹੀ ਅਸਰ ਰਹਿੰਦਾ, ਉਸ ਤੋਂ ਬਾਅਦ
ਆਵਾਜ਼ ਨਹੀਂ ਆ ਰਹੀ ਤੁਹਾਡੀ।
ਮੈਡਮ, ਤੁਹਾਡੀ ਘੂਰੀ ਇੱਕ ਅੱਧਾ ਦਿਨ ਕੰਮ ਕਰਦੀ ਹੈ ਉਸ ਤੋਂ। ਹੈਲੋ, ਹੈਲੋ, ਹਾਂਜੀ ਮੈਮ, ਆਵਾਜ਼ ਆ ਰਹੀ ਹੈ ਜੀ?
ਹੈਲੋ।
ਹੈਲੋ, ਹਾਂਜੀ ਮੈਮ।
ਨਹੀਂ, ਆਵਾਜ਼ ਨਹੀਂ ਆ ਰਹੀ ਜੀ, ਬਿਲਕੁਲ ਨਹੀਂ ਆ ਰਹੀ, ਨੈਟਵਰਕ ਇਸ਼ੂ ਆ।
ਹੈਲੋ, ਹਾਂਜੀ ਮੈਮ, ਹਾਂਜੀ ਮੇਅਰ ਸਾਹਿਬ।
ਸੋ ਦੁਬਾਰਾ ਆਪਾਂ ਗੱਲਬਾਤ ਕਰਦੇ ਹਾਂ। ਫੋਨ ਕੱਟ ਕਰ ਦਿੱਤਾ ਹੈ ਕਿ ਉਹਨਾਂ ਨੂੰ ਆਵਾਜ਼ ਨਹੀਂ ਆ ਰਹੀ ਸੀ, ਲੇਕਿਨ ਮੈਨੂੰ ਉਹਨਾਂ ਦੀ ਆਵਾਜ਼ ਬਿਲਕੁਲ ਆ ਰਹੀ ਸੀ। ਆਪਾਂ ਦੁਬਾਰਾ ਫਿਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਦੂਜੀ ਕਾਲ ਤੇ ਰੁੱਝਿਆ ਹੋਇਆ ਹੈ।
ਫੋਨ ਬਿਜ਼ੀ ਜਾ ਰਿਹਾ ਉਹਨਾਂ ਦਾ ਜੀ।
ਇਸ਼ੂ ਹੈ ਜੀ।
ਤੁਹਾਡੀ ਕਾਲ ਹੋਲਡ।
ਹੈਲੋ, ਹਾਂਜੀ ਮੈਮ।
ਹਾਂਜੀ ਰਿਤੇਸ਼ ਜੀ।
ਜੀ, ਹਾਂਜੀ ਮੈਮ।
ਲਾਈਨ ਰੁਕੋ, ਤੁਸੀਂ ਕੀ ਕਹਿ ਰਹੇ ਹੋ ਵੀ ਪਲਾਂਟ ਬੰਦ ਹੋਇਆ ਤਾਂ ਕਰਕੇ ਪਾਣੀ ਭਰਿਆ ਅੱਜ?
ਹਾਂਜੀ ਮੈਡਮ, ਇਹ ਨਾ ਕਈ ਇੱਕ ਦੋ ਮਹੀਨੇ ਤੋਂ ਹੀ ਹੋ ਰਿਹਾ। ਮੈਂ ਜਦੋਂ ਤੁਸੀਂ ਘੂਰੀ ਵੱਟਦੇ ਹੋ ਨਾ, 2-4 ਦਿਨ ਚੱਲਦਾ ਵਾ, ਉਸ ਤੋਂ ਬਾਅਦ ਸਿਸਟਮ ਫੇਰ ਉਹੀ ਕਰਾ ਦਿੰਦੇ ਨੇ।
ਇਸ ਵੇਲੇ ਇੱਥੇ ਤੁਹਾਡੇ ਵਾਰਡ 'ਚ ਕੋਈ ਹੈਗਾ ਜਾਂ ਰੁਕੋ, ਇਸ ਵੇਲੇ ਮੈਂ ਉਹਨੂੰ ਸੀਵਰੇਜ ਬੋਰਡ ਵਾਲਿਆਂ ਨੂੰ ਕਾਲ ਕਰਦੀ ਹਾਂ ਮੈਂ।
ਮੈਡਮ ਕਰੋ ਜੀ।
ਠੀਕ ਹੈ, ਮੈਂ ਕਰਦੀ ਹਾਂ ਹਿਤੇਸ਼ ਜੀ, ਇਹਨੂੰ ਪਤਾ ਕਰਵਾਨੀ ਹਾਂ ਵੀ ਕਿਉਂ ਭਰਿਆ, ਕਿਉਂ ਬੰਦ ਹੋਇਆ।
ਜੀ ਮੈਮ, ਐਕਚੁਅਲੀ ਲੋਕ ਇੱਥੇ ਬੜੇ ਹੈ ਜਾਣੀ ਕਿ ਬਵਾਲ ਹੋ ਰਹੇ ਲੋਕ, ਉਹ ਲੋਕਾਂ ਦਾ ਪਤਾ ਕੀ ਕਹਿਣਾ ਕਿ
ਦੇਖੋ ਦੇਖੋ, ਕੌਂਸਲਰ ਸਾਹਿਬ ਲਾਈਨ ਤੇ ਨੇ।
ਹਿਤੇਸ਼ ਜੀ, ਹਿਤੇਸ਼ ਜੀ, ਗੱਲ ਦੱਸਾਂ ਜੀ, ਹੁਣ ਲੋਕਾਂ ਦੀ ਦੱਸੋ, ਇਹ ਨਾ ਮੇਅਰ ਸਾਹਿਬ ਨੂੰ ਮੈਂ ਇੱਕ ਵਾਰੀ ਲੜ ਕੇ ਨਾ ਇਹਨਾਂ ਨੇ ਮਸ਼ੀਨ ਭੇਜੀ ਸੀ ਮਈ ਦੇ ਵਿੱਚ। ਜਦੋਂ ਰੋਕੇ ਲੱਗਦੇ ਆ ਨਾ, ਮਾੜਾ ਮੋਟਾ ਪਾਣੀ ਨਿਕਲਦਾ ਵਾ, ਸੁਪਰ ਸੈਕਸ਼ਨ ਹੁੰਦੀ ਆ ਤੇ ਇਹਨਾਂ ਨੇ ਉਦੋਂ ਇਹਨਾਂ ਨੇ ਇੰਨਾ ਰੌਲਾ ਪਾਇਆ ਕਿ ਇਹ ਆਹ ਹੋ ਗਿਆ, ਆਹ ਹੋ ਗਿਆ। ਤੇ ਉਹ ਇੱਕ ਗੱਲ ਸੁਣੋ, ਇਹਨਾਂ ਨੂੰ ਵੀ ਕਹੋ ਥੋੜਾ ਜਿਹਾ ਕਾਰਪੋਰੇਸ਼ਨ ਨਾਲ ਕੋਆਪਰੇਟ ਕਰਨਾ।
ਨਹੀਂ ਦੇਖੋ, ਪਤਾ ਕੀ ਗੱਲ, ਦੇਖੋ ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹੈ, ਉਹ ਤੁਹਾਡੇ ਨਾਲ ਹੈ। ਜਦ ਤੁਸੀਂ ਨਾਲ ਚੱਲੋਗੇ ਨਾ ਸਹੀ ਤਰੀਕੇ ਨਾਲ, ਉਹ ਵੀ ਤੁਹਾਡੇ ਨਾਲ ਹੈਗੇ ਭਾਜੀ।
ਮੇਰੀ ਗੱਲ ਸੁਣੋ, ਦੋ ਪਰਿਵਾਰ ਹੀ ਆ ਜਿਹੜੇ ਜਦੋਂ ਦੇਖੋ ਜਦੋਂ ਇਹ ਕਰਦੇ
ਨਹੀਂ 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 ਨਹੀਂ, ਸੁਣੋ ਸੁਣੋ ਗੋਪੀ ਭਾਜੀ, ਮੈਂ ਤੁਹਾਨੂੰ ਦੱਸ ਰਿਹਾ, ਮੇਅਰ ਮੈਡਮ ਜੀ, ਮੇਰੇ ਨਾਲ ਕੋਈ ਦੋ ਪਰਿਵਾਰ ਨਹੀਂ ਹੈ। ਮੈਂ ਇਸ ਟਾਈਮ ਕੁਦਰਤੀ ਇੱਧਰ ਆਇਆ, ਮੈਂ ਲੋਕਾਂ ਦਾ ਇੱਥੇ ਲੋਕ
ਇਹਨਾਂ ਨੇ ਜਦੋਂ
ਹਿਤੇਸ਼ ਜੀ, ਮੇਰੀ ਗੱਲ ਸੁਣੋ ਜੀ ਫਟਾਫਟ, ਮੈਂ ਅੱਗੋਂ ਕਾਰਵਾਈ ਕਰਾਵਾਂ।
ਜੀ। ਜੀ।
Listen to me please.
ਜੀ।
ਇਹਨਾਂ ਨੂੰ ਪਤਾ ਆ ਵੀ ਕੋਈ ਵੀ ਅਗਰ ਸੁਪਰ ਸਕਸ਼ਨ ਕੁਝ ਸੀਗਾ ਇਹਨਾਂ ਦੇ, ਤੁਹਾਡੇ ਸਾਹਮਣੇ ਕਹਿ ਰਹੇ ਵੀ ਸੁਪਰ ਸਕਸ਼ਨ ਆਈ, ਬਟ ਪਬਲਿਕ ਨੇ ਕਿਸੇ ਤਰੀਕੇ ਨਹੀਂ ਕੋਆਪਰੇਟ ਕੀਤਾ ਜਾਂ ਉਹ ਕੰਮ ਵਿੱਚ ਪੈਂਡਿੰਗ ਰਹਿ ਗਿਆ।
ਜੀ। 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 ਜੀ।
ਜਿਹੜੀ ਹੁਣ ਇਹ ਗੱਲ ਕਹਿ ਰਹੇ ਨੇ ਚੱਲ ਰਹੀ, ਦੇਖੋ ਰੋਕੇ ਲੱਗੇ ਹੋਏ ਨੇ ਜੀ, ਸੁਪਰ ਸਕਸ਼ਨ ਲੱਗੀ ਹੋਈ ਆ।
ਨਹੀਂ ਮੈਡਮ, ਹੁਣ ਫਿਰ ਚੱਲ ਰਹੀ ਹੈ ਜੀ।
ਜੀ।
ਹਾਂਜੀ।
ਉਹ ਸੁਪਰ ਸਕਸ਼ਨ ਕਰਕੇ ਹੋਈ 8 ਤੋਂ 10 ਦਿਨ ਦੀ ਦਿੱਕਤ ਰਹਿੰਦੀ ਹੈ। ਤੁਸੀਂ ਵੀ ਸਮਝਦਾਰ ਹੋ ਜੀ, ਅਸੀਂ ਪੂਰੀ ਕਲੀਨਿੰਗ ਕਰਾਉਣੀ ਆ, ਰੋਕੇ ਲੱਗਣ ਕਰਕੇ ਹੋ ਜਾਂਦਾ।
ਜੀ। ਜੀ।
So it's not a big matter.
ਜੀ।
Corporation ਅੱਛੀ ਤਰ੍ਹਾਂ ਕੰਮ ਕਰ ਰਹੀ ਹੈ।
ਜੀ। ਤੇ
ਦੂਸਰੀ ਗੱਲ ਜਿਹੜੀ ਇਹ ਕਹਿ ਰਹੇ ਨੇ ਵੀ ਉਹਦੀ ਪਲਾਂਟ ਦੀ ਆ, ਉਹ ਮੈਂ ਇੱਕ ਵਾਰ ਸੀਵਰੇਜ ਬੋਰਡ ਨਾਲ ਹੁਣੇ ਗੱਲ ਕਰ ਲੈਂਦੀ ਹਾਂ ਵੀ ਕੀ ਦਿੱਕਤ ਹੈਗੀ ਆ ਜਾਂ ਜੋ ਵੀ ਆਪਾਂ ਉਹਨੂੰ ਸੌਰਟ ਆਊਟ ਕਰਾ ਦਿੰਦੇ ਹਾਂ।
ਜੀ। ਜੀ ਮੈਮ, ਜੀ ਮੈਮ, ਐਕਚੁਅਲੀ ਸੋਲਵ ਤੁਸੀਂ ਕਰਵਾ ਦੋਗੇ ਤੇ ਹੈ ਇਹ ਲੋਕ ਤੁਹਾਨੂੰ ਧੰਨਵਾਦ ਕਹਿਣਗੇ ਤੁਹਾਨੂੰ ਕੀ ਹੈ ਮੇਅਰ ਮੈਡਮ ਨੇ ਸਾਡੀ ਸੁਣ ਲਿੱਤੀ ਆ, ਔਰ ਗੋਪੀ ਜੀ ਨੂੰ ਵੀ ਕਹਿਣਗੇ ਕਿ ਉਹਨਾਂ ਨੇ ਸਾਡੇ ਕੌਂਸਲ ਸਾਹਿਬ ਨੇ ਸੁਣ ਲਿੱਤੀ, ਲੋਕ ਬਹੁਤ ਪਰੇਸ਼ਾਨ ਹੋਏ ਪਏ ਨੇ।
ਓਕੇ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ ਮੇਅਰ ਮੈਡਮ ਨਾਲ ਤੇ ਉਹਨਾਂ ਦਾ ਕਹਿਣਾ ਹੈਗਾ ਵੈ ਕਿ ਮੈਂ ਜਲਦੀ ਤੋਂ ਜਲਦੀ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕਰਦੀ ਹਾਂ। ਮੈਂ ਹੁਣੇ ਗੱਲ ਜਿਹੜਾ ਇੱਥੇ ਦਾ ਆਫੀਸਰ ਹੈਗਾ, ਮੈਂ ਉਹਨੂੰ ਹੁਣੇ ਇਹ ਗੱਲ ਕਰਦੀ ਹਾਂ। ਤਸਵੀਰਾਂ ਤੁਸੀਂ ਇਸ ਟਾਈਮ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਪਏ ਆ, ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਰਾਏ ਹੈ ਮੇਰੇ ਕਮੈਂਟਾਂ ਰਾਹੀਂ ਦੱਸਿਓ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।